ਸੈੱਟ ਕਰਨ ਵਾਸਤੇ ਆਹ ਚੀਜ਼?
ਹਾਂਜੀ।
ਅੱਛਾ, ਇਹ ਜਿਹੜੀਆਂ ਮਸ਼ੀਨਾਂ ਨੇ ਜੀ, ਇਹ ਫਿਰ ਕਿੱਥੋਂ ਤੁਸੀਂ ਲਿਆਂਦੀਆਂ ਨੇ?
ਇਹ ਮਸ਼ੀਨਾਂ ਇੰਡੀਆ ਤੋਂ।
ਹਾਂਜੀ।
ਤੇ ਚਾਈਨਾ ਤੋਂ।
ਠੀਕ ਹੈ।
ਫਿਰ ਉਹ ਯੂਰਪੀਅਨ ਵੀ ਹੈਗੀਆਂ, ਯੂਰਪ ਦੀਆਂ।
ਯੂਰਪੀਅਨ ਵੀ ਹੈਗੇ। ਹਾਂਜੀ ਹਾਂ। ਬਾਈ ਜੀ ਨੇ ਸਾਨੂੰ ਦੱਸਿਆ ਕਿ ਕੈਪਾਰੋਲ ਜਰਮਨ ਦੀ ਕੰਪਨੀ ਆ ਜੀ, ਇਹਨਾਂ ਦੇ ਨਾਲ ਇਹਨਾਂ ਦਾ ਕੋਲੈਬੋਰੇਸ਼ਨ ਚੱਲ ਰਿਹਾ ਤੇ ਬਹੁਤ ਨੰਬਰ 1 ਕੰਪਨੀ ਹੈ ਕਹਿੰਦੇ ਇਹ ਜਰਮਨ ਦੀ।
ਜਾਂਦਾ।
ਜ਼ਿਆਦਾ ਲੀਟਰਾਂ 'ਚ ਆਉਂਦਾ।
ਕਿਲੋਆਂ 'ਚ ਨਹੀਂ ਜਾਂਦਾ।
ਅੱਛਾ, ਆਹ ਦੇਖੋ ਇੱਧਰਲੇ ਪਾਸੇ ਰੰਗ ਭਰ ਕੇ ਇਹਦੇ ਵਿੱਚ ਪਾ ਦਈਦਾ, ਇਹਦੇ ਗਾਹਾਂ ਅੱਗੇ ਟੂਟੀ ਲੱਗੀ ਹੋਈ ਆ, ਉਹਨੂੰ ਖੋਲ ਦਿੰਦੇ ਨੇ ਤੇ ਇਹਦੇ ਵਿੱਚ ਆ ਪੀਪੀ ਭਰ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਸ਼ ਕੀਨੀਆ ਦੀ ਰਾਜਧਾਨੀ ਨਾਇਰੋਬੀ ਘੁੰਮ ਰਹੇ ਹਾਂ ਤੇ ਇਸ ਟਾਈਮ ਸਾਡੇ ਨਾਲ ਨੇ ਜੀ ਸਰਦਾਰ ਜਗਦੇਵ ਸਿੰਘ। ਸਵੇਰ ਦਾ 1 ਵਜੇ ਦਾ ਟਾਈਮ ਹੋ ਗਿਆ ਤੇ ਇਸ ਟਾਈਮ ਅਸੀਂ ਮਾੜਾ ਮੋਟਾ ਨਾਇਰੋਬੀ ਦਾ ਗੇੜਾ ਦੇਣ ਆਏ ਹੋਏ ਹਾਂ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਅੱਜ ਆਪਾਂ ਦੇਖਾਂਗੇ ਜਾਂ ਬਾਈ ਹੋਰਾਂ ਦੇ ਕੰਮਕਾਰ ਦੇਖਾਂਗੇ, ਸਾਰਾ ਕੁਝ। ਮਾੜਾ ਜਿਹਾ ਬਾਈ ਜੀ ਦੱਸੋ ਵੀ ਆਪਾਂ ਕਿੱਥੇ ਖੜੇ ਆ ਤੇ ਇਸ ਤੋਂ ਬਾਅਦ ਆਪਾਂ ਕਿੱਥੇ ਜਾਵਾਂਗੇ?
ਆਪਾਂ ਇੱਥੇ ਕੁਕੁੰਬੇ ਖੜੇ ਆ।
ਕਕੁੰਬੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਜੀ। ਹਾਂਜੀ, ਆਪਾਂ ਕੁਕੁੰਬੇ ਖੜੇ ਆ।
ਠੀਕ ਹੈ ਜੀ।
ਤੇ ਇੱਥੇ ਮੇਰੇ ਕੰਮ ਤੇ ਖੜੇ ਆ ਤੁਸੀਂ।
ਠੀਕ ਹੈ ਜੀ।
ਆਪਾਂ ਆਏ ਥੋੜਾ ਜਿਹਾ ਇੱਥੇ ਗੇੜਾ ਮਾਰਨ।
ਹਾਂਜੀ।
ਫਿਰ ਆਪਾਂ ਚੱਲਨੇ ਆ ਗਲੋਰੀ ਪੇਂਟ, ਮੇਰੇ ਬ੍ਰਦਰ ਲੋ ਦੀ ਹੈਗੀ ਆ।
ਠੀਕ ਹੈ, ਉੱਥੇ ਪੇਂਟ ਬਣਦਾ?
ਤੇ ਪੇਂਟ ਬਣਦਾ ਉਹਨਾਂ ਦਾ।
ਪੇਂਟ ਦੀ ਉਹ ਦੁਕਾਨ ਆ ਜਾਂ ਵਰਕਸ਼ਾਪ ਆ ਜਾਂ ਫੈਕਟਰੀ ਆ?
ਨਹੀਂ, ਫੈਕਟਰੀ ਹੈ ਜੀ।
ਫੈਕਟਰੀ ਆ ਪੇਂਟ ਦੀ।
ਹਾਂਜੀ, ਫੈਕਟਰੀ
ਅੱਛਾ, ਠੀਕ ਹੈ। ਇੱਕ ਤਾਂ ਆਪਾਂ ਗਲੋਰੀ ਪੇਂਟ ਇੱਥੋਂ ਦੀ ਕੰਪਨੀ ਆ ਉਹ?
ਇੱਥੋਂ ਦੀ ਹੈ ਜੀ ਲੋਕ।
ਇੱਥੇ ਹੀ ਮੈਨੂਫੈਕਚਰ ਹੁੰਦਾ ਸਾਰਾ ਕੁਝ?
ਇੱਥੇ ਮੈਨੂਫੈਕਚਰ ਹੁੰਦਾ ਸਾਰਾ ਕੁਛ, ਇੱਥੇ ਹੀ ਸੇਲ ਕਰਦੇ, ਇੱਥੇ ਮੈਨੂਫੈਕਚਰ ਕਰਦੇ।
ਅੱਛਾ, ਤੇ ਉਹ ਆਪਾਂ ਦੇਖਾਂਗੇ ਭਾਈ ਰੰਗ ਵਾਲੀ ਫੈਕਟਰੀ ਤੇ ਪਿਛਲੇ ਪਾਸੇ ਬਾਈ ਜੀ ਹੋਰਾਂ ਦੀ ਆਪਾਂ ਵਰਕਸ਼ਾਪ ਦੇ ਉੱਤੇ ਖੜੇ ਆ।
ਹਾਂਜੀ
ਇੱਥੇ ਬਾਪੂ ਜੀ ਸੀ, ਉਹਨਾਂ ਨੂੰ ਇੱਥੇ ਪ੍ਰਸ਼ਾਦਾ ਪਾਣੀ ਦੇਣ ਆਏ ਸੀ। ਠੀਕ ਹੈ ਬਾਈ ਜੀ, ਚਲੋ ਬਾਕੀ ਤੁਸੀਂ ਨਾਲ ਨਾਲ ਦੱਸੀ ਚੱਲੋ ਸਾਨੂੰ ਵੀ ਆਪਾਂ ਕਿਹੜੇ ਕਿਹੜੇ ਏਰੀਏ 'ਚ ਘੁੰਮ ਰਹੇ ਆ ਤੇ ਕੀ ਕੀ ਇੱਥੇ ਆਪਾਂ ਨੂੰ ਦਿਖ ਜੂਗਾ।
ਹਾਂਜੀ ਹਾਂਜੀ। ਹਾਂਜੀ,
ਇਹ ਕਿਹੜੀ ਚੀਜ਼ ਦੀ ਵਰਕਸ਼ਾਪ ਆ?
ਇੰਜੀਨੀਅਰਿੰਗ ਦੀ।
ਮਾੜਾ ਜਿਹਾ ਗੇੜਾ ਕਢਾਓ।
ਆ ਜਾਓ ਭਾਜੀ।
ਹੈ, ਇਹ ਇੰਜੀਨੀਅਰਿੰਗ ਦੀ ਵਰਕਸ਼ਾਪ ਆ ਜੀ। ਇੱਥੇ ਕਿਹੜੀ ਚੀਜ਼ ਦਾ ਕੰਮਕਾਰ ਹੁੰਦਾ ਜੀ?
ਇੱਥੇ ਜਿੱਦਾਂ ਕ੍ਰੈਂਕਸ਼ਾਫਟ ਦਾ ਕੰਮ ਕਰਦੇ ਹਾਂ ਅਸੀਂ ਸਾਰਾ।
ਠੀਕ ਹੈ।
ਜਿੱਦਾਂ ਕੋਈ ਇੰਜਨ ਤੁਹਾਡੇ ਆਪਣੇ ਗੱਡੀਆਂ ਦੇ ਖਰਾਬ ਹੋ ਜਾਂਦੇ ਆ, ਫਿਰ ਉਹਨਾਂ ਨੂੰ ਅਸੀਂ ਰੀਬਿਲਡ ਕਰੀਦਾ।
ਹਾਂ ਜੀ। ਅੱਛਾ, ਗੱਡੀਆਂ ਦੇ ਜੇ ਇੰਜਨ ਖਰਾਬ ਹੋ ਗਏ ਉਹਨਾਂ ਨੂੰ ਰੀਬਿਲਡ ਕਰ ਦਿੰਦੇ ਹੋ।
ਉਹਨਾਂ ਰੀਬਿਲਡ ਕਰਦੇ ਅਸੀਂ।
ਤੇ ਜਿੰਨੀਆਂ ਵੀ ਆ ਮਸ਼ੀਨਾਂ ਪਈਆਂ ਨੇ ਇਸੇ ਕੰਮ ਦੀਆਂ ਨੇ ਸਾਰੀਆਂ ਉਹ?
ਇਹ ਸਾਰੇ ਐਸੇ ਕੰਮ ਦੇ ਆ, ਡਿਫਰੈਂਟ ਡਿਫਰੈਂਟ ਤਰ੍ਹਾਂ ਦੇ,
ਤੇ ਗੱਡੀਆਂ ਦਾ ਵੀ ਪਤਾ ਲੱਗਦਾ ਹੋਊ ਵੀ ਕਿਹੜੀ ਕਿਹੜੀ ਗੱਡੀ ਦਾ ਇੰਜਨ ਆ ਜਾਂ ਜਿਹੜੀ ਮਰਜ਼ੀ ਤਰ੍ਹਾਂ ਦੀ ਗੱਡੀ ਹੋਵੇ।
ਜਿੱਦਾਂ ਦੀ ਮਰਜ਼ੀ, ਛੋਟੀ ਤੋਂ ਵੱਡੀ ਲੈ ਕੇ।
ਅੱਛਾ, ਤੇ ਆਹ ਸਾਰੀਆਂ ਮਸ਼ੀਨਾਂ ਪਈਆਂ ਨੇ ਇੱਧਰਲੇ ਪਾਸੇ।
ਹਾਂਜੀ, ਸਾਰੇ ਜੀ।
ਠੀਕ ਹੈ।
ਆਹ ਕ੍ਰੈਂਕਸ਼ਾਫਟ ਆ।
ਹਾਂਜੀ।
ਆਹ ਮੁੰਡਾ ਸਾਡਾ ਜੁਝਾਰ ਸਿੰਘ।
ਜੁਝਾਰ ਸਿੰਘ, ਠੀਕ ਹੈ।
ਹਾਂਜੀ, ਇਹ ਜਲੰਧਰ ਦੇ ਏਰੀਆ ਦਾ।
ਹਾਂਜੀ, ਜਲੰਧਰ ਦਾ।
ਜਲੰਧਰ ਦਾ। ਹਾਂਜੀ। ਆਹ ਜਿੱਦਾਂ ਸਾਡੇ ਬੋਰਿੰਗ ਆ, ਇਹਦੀ ਬੋਰਿੰਗ।
ਇਹ ਕੀ ਚੀਜ਼ ਆ? ਅੱਛਾ,
ਜਿੱਦਾਂ ਹੁਣ ਬਲੋਕ ਆ, ਉਹਦੇ ਸਲੀਪਰ ਲਾ ਰਹੇ ਦੇਖੋ।
ਹਾਂਜੀ ਹਾਂਜੀ।
ਜਿੱਦਾਂ ਹੁਣ ਆਹ ਵੀ ਇੰਜਨ ਪਿਆ, ਜਿੱਦਾਂ ਹੁਣ ਆਹ ਵੀ ਨਵਾਂ ਲਾਇਆ, ਆਹ ਵਿੱਚ ਫਿੱਟ ਕੀਤੇ ਆ।
ਆ ਵੀ ਇੰਜਨ ਪਿਆ। ਅੱਛਾ, ਠੀਕ ਹੈ। ਅੱਛਾ,
ਜਿੱਦਾਂ ਹੁਣ ਆਹ ਖਰਾਬ ਹੋ ਜਾਂਦੇ ਆ, ਇਹਨਾਂ ਨੂੰ ਫਿਰ ਬੋਰ ਕਰਕੇ, ਇੱਥੇ ਬੋਰ ਕਰਕੇ ਨਵੇਂ ਗਲਾਸ ਪਾ ਦੇਈਦਾ।
ਹਾਂਜੀ ਹਾਂ ਹਾਂਜੀ, ਠੀਕ ਹੈ।
ਫਿਰ ਬੋਰ ਕਰ, ਫਿਰ ਵਾਪਸ ਰੀਬਿਲਡ ਕਰਕੇ ਉਹਦੇ 'ਚ ਹੋਨਿੰਗ ਮਾਰ ਕੇ
ਹੂੰ, ਠੀਕ ਹੈ, ਮਤਲਬ ਸਾਰਾ ਕੰਮ ਇਹ ਇੰਜੀਨੀਅਰਿੰਗ ਦਾ, ਜਿਹੜਾ ਗੱਡੀਆਂ ਦੇ ਇੰਜਨ ਨੇ ਉਹ ਖਰਾਬ ਹੋ ਗਏ, ਉਹਨਾਂ ਦੀ ਰਿਪੇਅਰਿੰਗ ਆਹ ਥਾਂ ਦੇ ਉੱਤੇ ਹੁੰਦੀ ਆ।
ਹਾਂਜੀ।
ਜਿਹੜੀ ਵੀ ਚੀਜ਼ ਦਾ ਉਹਦੇ ਵਿੱਚ ਨੁਕਸਾਨ ਆ ਜਾਂ ਖਰਾਬ ਹੋਈ ਹੋਈ ਆ, ਸਾਰਾ ਕੁਝ ਇੱਥੇ ਚੇਂਜ ਹੋ ਜਾਂਦਾ ਮਤਲਬ।
ਹਾਂਜੀ, ਸਾਰਾ।
ਠੀਕ ਆ, ਉਹ ਧੁਰ ਤੱਕ ਇਹੀ ਕੰਮ ਹੋ ਰਿਹਾ। ਤੇ ਜਿਹੜੇ ਆਹ ਪਏ ਨੇ, ਆਹ ਸਾਰੇ ਇੰਜਨ ਪਏ ਨੇ?
ਸਾਰੇ ਇੰਜਨ ਆ ਜੀ।
ਆਹ ਵੀ ਇੰਜਨ ਪਿਆ ਹਨਾ?
ਹਾਂਜੀ, ਹਾਂਜੀ, ਸਾਰੇ ਇੰਜਨ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਕੰਮ ਨੂੰ?
ਸਾਨੂੰ ਹੋ ਗਏ ਸਟਾਰਟ ਕੀਤਾ 2010 'ਚ।
20?
2010।
2010 ਦੇ ਵਿੱਚ?
2010 ਦੇ ਵਿੱਚ।
ਅੱਛਾ, ਤੇ 15 ਸਾਲ ਹੋ ਗਏ।
15 ਸਾਲ।
ਠੀਕ ਹੈ ਜੀ। ਤੇ ਆਹ ਬਾਈ ਜੀ ਦੇ ਬੇਟੇ ਪਰਮ, ਪਰਮ ਨੇ ਅੱਜ ਸਕੂਲੋਂ ਛੁੱਟੀ ਮਾਰੀ ਹੋਈ ਆ। ਠੀਕ ਹੈ ਜੀ। ਚਲੋ ਬਾਈ ਜੀ ਫਿਰ।
ਚਲੋ ਜੀ ਭਾਜੀ।
ਆ ਸਾਰਾ ਕੰਮ ਭਾਈ ਇੰਜੀਨੀਅਰਿੰਗ ਦਾ ਯਾਰ, ਇਹ ਚੀਜ਼ਾਂ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ। ਗੱਲ ਉਹੀ ਆ ਵੀ ਇੱਥੇ ਮੇਨ ਗੱਡੀਆਂ ਦੇ ਜਿਹੜੇ ਇੰਜਨ ਨੇ, ਉਹਨਾਂ ਦੀ ਰਿਪੇਅਰਿੰਗ ਕੀਤੀ ਜਾਂਦੀ ਆ। ਚੱਲ ਬਾਈ ਪਰਮ, ਚੱਲੀਏ ਜੀ।
ਚਲੋ।
ਆਹ ਸਾਰਾ ਇੱਥੋਂ ਦਾ ਆਲਾ ਦੁਆਲਾ ਤੇ ਇਹ ਜਿਵੇਂ ਮੋਟਰ ਮਾਰਕੀਟ ਹੁੰਦੀ ਆ ਨਾ, ਉਵੇਂ ਦਾ ਮਾਹੌਲ ਆ ਇੱਥੇ। ਐਈਂ ਮਾਹੌਲ ਆ ਜੀ ਮੋਟਰ ਮਾਰਕੀਟ ਵਾਲਾ, ਗੱਡੀਆਂ ਦਾ ਕੰਮ ਸਾਰਾ।
ਹਾਂਜੀ।
ਠੀਕ ਹੈ ਜੀ, ਚਲੋ।
Anafanya, anasaidia wewe. Wacha mimi naenda tembea kidogo.
ਲੋ ਜੀ, ਇਸ ਟਾਈਮ ਅਸੀਂ ਗਲੋਰੀ ਪੇਂਟਸ ਫੈਕਟਰੀ ਦੇ ਵਿੱਚ ਖੜ੍ਹੇ ਆਂ ਤੇ ਸਾਡੇ ਸਾਹਮਣੇ ਨੇ ਸਰਦਾਰ ਗੁਰਮੁਖ ਸਿੰਘ। ਇਹਨਾਂ ਨੂੰ ਅਸੀਂ ਪਹਿਲਾਂ ਵੀ ਇੱਕ ਗੁਰੂ ਘਰ ਦੇ ਵਿੱਚ ਮਿਲੇ ਆਂ ਜੀ। ਇਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਬੇਟੇ ਦਾ ਵਿਆਹ ਵੀ ਆ, ਠੀਕ ਆ ਜੀ। ਤੇ ਬਾਈ ਜੀ, ਆਪਣਾ ਨਾਮ ਕੀ ਆ ਜੀ?
ਆਪਣਾ ਨਾਮ ਹੈਗਾ ਸੁਖਵਿੰਦਰ ਸਿੰਘ ਪਨੇਸਰ।
ਸੁਖਵਿੰਦਰ ਸਿੰਘ ਪਨੇਸਰ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਾਂ ਜਿਹੜੀ ਆਹ ਫੈਕਟਰੀ ਦੇਖਣ ਆਏ ਹੋਏ ਆ ਜੀ, ਇਹ ਰੰਗ ਵਾਲੀ ਫੈਕਟਰੀ ਆ ਤੇ ਬਾਈ ਜੀ ਆਪਾਂ ਨੂੰ ਇਸ ਫੈਕਟਰੀ ਦਾ ਸਾਰਾ ਟੂਰ ਦੇਣਗੇ। ਬਈ ਇਹ ਜਿਹੜਾ ਰੰਗ ਇੱਥੇ ਹੀ ਬਣਦਾ ਜੀ?
ਰੰਗ ਪੂਰਾ
ਇੱਥੇ ਹੀ ਬਣਦਾ, ਇੱਥੇ ਹੀ ਪੈਕ ਹੁੰਦਾ ਤੇ ਇੱਥੋਂ ਹੀ ਅੱਗੇ ਐਕਸਪੋਰਟ ਹੁੰਦਾ।
ਇੱਥੇ ਐਕਸਪੋਰਟ ਹੁੰਦਾ, ਇੱਥੇ ਹੀ ਡਿਲੀਵਰੀਆਂ ਕਰੀਦੀਆਂ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਨਾਲ ਨਾਲ ਆਪਾਂ ਚਲੇ ਚੱਲਦੇ ਹਾਂ ਹਨਾ।
ਚਲੋ ਆ ਜਾਓ।
ਤੇ ਤੁਸੀਂ ਮੈਨੂੰ ਨਾਲ ਨਾਲ ਗੱਲਾਂ ਵੀ ਦੱਸੀ ਜਾਇਓ। ਬਾਈ ਜੀ ਨੇ ਇਹ ਵੀ ਦੱਸਿਆ ਵੀ ਇਹ ਜਿਹੜੀ ਫੈਕਟਰੀ ਆ ਵੀ ਈਸਟ ਅਫਰੀਕਾ ਦੇ ਵਿੱਚ ਇਕਲੌਤੀ ਫੈਕਟਰੀ ਆ ਜੀ ਇਹ।
ਈਸਟ ਅਫਰੀਕਾ ਇਕਲੌਤੀ ਸਿੰਘਾਂ ਦੀ।
ਅੱਛਾ, ਸਿੰਘਾਂ ਦੀ ਇਕਲੌਤੀ ਫੈਕਟਰੀ ਆ ਇਹ।
ਹਾਂਜੀ।
ਅੱਛਾ, ਠੀਕ ਹੈ।
ਉੱਦਾਂ ਤਾਂ ਹੈਗੀਆਂ ਬਹੁਤ।
ਅੱਛਾ, ਉੱਦਾਂ ਹੋਰ ਦੂਜੇ ਕਾਲੇ ਲੋਕਾਂ ਦੀਆਂ ਹੈਗੀਆਂ ਨੇ।
ਆਪਣੇ ਗੁਜਰਾਤੀਆਂ ਦੀਆਂ, ਹੋਰ ਕਾਫੀ ਬੰਦੇ ਦੀਆਂ ਨੇ, ਉੱਦਾਂ ਤਾਂ ਹੈਗੀਆਂ।
ਕਾਲੇ ਦੀਆਂ।
ਠੀਕ ਹੈ। ਇਹ ਸਾਰਾ ਆਫਿਸ ਬਣਿਆ ਹੋਇਆ ਇੱਧਰ?
ਇਹ ਸਾਰਾ ਆਫਿਸ।
ਹਾਂ, ਸਾਰਾ।
ਇੱਧਰ ਜਦੋਂ ਸਾਰੀ ਮੈਨੇਜਮੈਂਟ ਹੁੰਦੀ ਹੈ।
ਹਾਂਜੀ।
ਠੀਕ ਹੈ।
ਉੱਪਰ ਸਟੋਰ ਬਣਿਆ ਹੋਇਆ।
ਉੱਪਰ ਸਟੋਰ ਬਣਿਆ ਹੋਇਆ ਇੱਥੇ।
ਉੱਪਰ ਸਟੋਰ ਬਣਿਆ ਫਿਨਿਸ਼ ਗੁੱਡਸ ਦਾ।
ਠੀਕ ਹੈ ਜੀ।
ਹਾਂਜੀ।
ਜਿਹੜਾ ਤਿਆਰ ਹੋ ਜਾਂਦਾ ਰੰਗ ਨਾ ਇੱਧਰ, ਫਿਰ ਨਾਲ ਵੇਅਰ ਹਾਊਸ ਬਣਾਇਆ।
ਅੱਛਾ, ਤੇ ਜਿਹੜਾ ਆਹ ਗਲੋਰੀ ਪੇਂਟਸ, ਇਹ ਮਤਲਬ ਅਫਰੀਕਾ ਦਾ ਬ੍ਰਾਂਡ ਆ ਜੀ?
ਇਹ ਹਾਂਜੀ, ਆਪਣਾ ਬ੍ਰਾਂਡ ਹੈ।
ਆਪਣਾ।
ਕੈਪਾਰੋਲ ਅਸੀਂ ਜਰਮਨ ਕੰਪਨੀ ਨਾਲ ਕੀਤਾ ਆ ਆਪਣਾ।
ਕੋਲੈਬ ਕੀਤਾ ਹੋਇਆ।
ਕੋਲੈਬ ਕੀਤਾ ਹੋਇਆ, ਹਾਂਜੀ।
ਅੱਛਾ, ਕੈਪਾਰੋਲ ਇਹ ਜਰਮਨ ਦੀ ਕੰਪਨੀ ਆ।
ਹਾਂ, ਜਰਮਨ ਦੀ।
ਵਧੀਆ ਕੰਪਨੀ ਆ ਵੀ।
ਹਾਂਜੀ।
ਹਾਂਜੀ।
ਆਪਣੇ ਦੁਨੀਆ 'ਚ ਇਹਨਾਂ ਦੇ 40 ਤੋਂ ਉੱਪਰ ਪਲਾਂਟ ਆ।
ਅੱਛਾ ਜੀ।
ਈਸਟ ਅਫਰੀਕਾ 'ਚ ਸਾਡੇ ਨਾਲ ਫਿਰ ਉਹਨਾਂ ਨਾਲ ਕੋਲੈਬੋਰੇਸ਼ਨ।
ਹਾਂਜੀ ਹਾਂ, ਬਾਈ ਜੀ ਨੇ ਸਾਨੂੰ ਦੱਸਿਆ ਕਿ ਕੈਪਾਰੋਲ ਜਰਮਨ ਦੀ ਕੰਪਨੀ ਆ ਜੀ, ਇਹਨਾਂ ਦੇ ਨਾਲ ਇਹਨਾਂ ਦਾ ਕੋਲੈਬੋਰੇਸ਼ਨ ਚੱਲ ਰਿਹਾ ਤੇ ਬਹੁਤ ਨੰਬਰ 1 ਕੰਪਨੀ ਹੈ ਕਹਿੰਦੇ ਇਹ ਜਰਮਨ ਦੀ ਪੇਂਟਸ ਦੇ ਵਿੱਚ।
ਹਾਈ ਐਂਡ ਪੇਂਟ ਜਿਹੜੇ ਨਾ, ਯਾਨੀ ਕਿ ਸੁਪਰ ਪ੍ਰੀਮੀਅਮ ਪੇਂਟ।
ਹਾਂਜੀ, ਠੀਕ ਹੈ।
ਉਹਨਾਂ ਲਈ।
ਆਹ ਪਿੱਛੇ ਆਪਣੀ ਫੈਕਟਰੀ ਆ।
ਇਹ ਸਾਰੀ ਫੈਕਟਰੀ ਜਿੱਥੇ ਮੈਨੂਫੈਕਚਰ ਹੁੰਦਾ?
ਸਾਰੀ ਮੈਨੂਫੈਕਚਰਿੰਗ ਇੱਥੇ ਹੁੰਦੀ ਆ।
ਅੱਛਾ, ਇਹਦਾ ਕੋਈ ਕੱਚਾ ਮਟੀਰੀਅਲ ਵਗੈਰਾ ਹੁੰਦਾ, ਲਿਆਉਣਾ ਪੈਂਦਾ?
ਹਾਂਜੀ, ਸਾਰਾ ਰੋ ਮਟੀਰੀਅਲ ਥੋੜ੍ਹਾ ਜਿਹਾ ਲੋਕਲੀ ਸੋਰਸ ਕਰੀਦਾ, ਫਿਰ ਬਾਹਰੋਂ ਆਉਂਦਾ ਕਾਫੀ ਰੋ ਮਟੀਰੀਅਲ ਆਪਣਾ। ਇੰਪੋਰਟ ਕਰੀਦਾ।
ਇਹ ਮੈਂ
ਫੈਕਟਰੀ ਆਪਣੀ ਤਿੰਨ ਲੈਵਲ ਤੇ ਸੈਟਅਪ ਹੋਈ ਆ।
ਅੱਛਾ ਜੀ।
ਗਰਾਊਂਡ ਫਲੋਰ ਤੇ ਆਪਣਾ ਪੂਰਾ ਰੋ ਮਟੀਰੀਅਲ ਪਿਆ ਹੁੰਦਾ।
ਠੀਕ ਹੈ।
ਫਸਟ ਫਲੋਰ ਤੇ ਪ੍ਰੋਡਕਸ਼ਨ ਹੁੰਦੀ ਆ।
ਹਾਂਜੀ।
ਟੌਪ ਫਲੋਰ ਤੇ ਪੈਕੇਜਿੰਗ ਮਟੀਰੀਅਲ ਪਿਆ ਆਪਣਾ।
ਅੱਛਾ।
ਹਾਂਜੀ।
ਇਹ ਮੈਂ ਵੀ ਜ਼ਿੰਦਗੀ ਦੇ ਵਿੱਚ ਕੋਈ ਪਹਿਲੀ ਫੈਕਟਰੀ ਦੇਖ ਰਿਹਾ ਜਾਂ ਜਿਹਦਾ ਟੂਰ ਕਰ ਰਿਹਾ ਕਿ ਜਿਹੜੀ ਆਪਣੇ ਪੰਜਾਬੀਆਂ ਦੀ, ਸਿੱਖਾਂ ਦੀ ਰੰਗ ਦੀ ਫੈਕਟਰੀ ਆ।
ਹਾਂਜੀ।
ਠੀਕ ਹੈ।
ਆਹ ਸਾਰਾ ਰੋ ਮਟੀਰੀਅਲ ਪਿਆ ਇੱਧਰ।
ਇਹ ਰਾਅ ਮਟੀਰੀਅਲ ਇਹ ਕਿੱਥੋਂ ਆਉਂਦਾ ਜੀ ਫਿਰ?
ਆਹ
ਡਿਫਰੈਂਟ ਕੰਟਰੀਆਂ ਤੋਂ ਆਉਂਦਾ ਜੀ, ਜਿਵੇਂ ਆਪਣੇ ਕੋਰੀਆ ਤੋਂ, ਇਜਿਪਟ ਤੋਂ, ਇੰਡੀਆ ਤੋਂ।
ਅੱਛਾ।
ਦੁਬਈ ਤੋਂ, ਜਰਮਨੀ ਤੋਂ।
ਸਿੰਗਾਪੁਰ ਤੋਂ।
ਸਿੰਗਾਪੁਰ ਤੋਂ।
ਇਹ ਫਿਰ ਸ਼ਿਪਾਂ ਰਾਹੀਂ ਇੰਪੋਰਟ ਕਰ ਲਈਦਾ, ਹਨਾ?
ਇੰਪੋਰਟ ਕਰੀਦਾ, ਹਾਂਜੀ।
ਠੀਕ ਹੈ। ਇਹ ਸਾਰਾ ਰਾਅ ਮਟੀਰੀਅਲ ਅਲੱਗ-ਅਲੱਗ ਕੰਟਰੀਆਂ ਦੇ ਵਿੱਚੋਂ ਆਉਂਦਾ ਤੇ ਤਿਆਰ ਕਿੱਧਰਲੇ ਪਾਸੇ ਹੁੰਦਾ ਜੀ?
ਸਾਰਾ ਰੋ ਮਟੀਰੀਅਲ ਪਿਆ ਇੱਧਰ।
ਆਹ ਵੀ ਰੋ ਮਟੀਰੀਅਲ ਇੱਧਰ। ਇੱਥੇ ਅਸੀਂ ਉਹ ਥਿਨਰ ਵਗੈਰਾ ਪੈਕ ਕਰਦੇ ਹਾਂ।
ਅੱਛਾ, ਠੀਕ ਹੈ।
ਹਾਂਜੀ। ਉੱਪਰ ਫਿਰ ਫਸਟ ਫਲੋਰ ਤੇ ਸਾਰੀ ਪ੍ਰੋਡਕਸ਼ਨ ਉੱਪਰ ਆ, ਮੇਨ ਜਿਹੜੀ
ਫਸਟ ਫਲੋਰ ਤੇ ਸਾਰੀ ਉੱਪਰ ਪ੍ਰੋਡਕਸ਼ਨ।
ਆਹ ਕ੍ਰੇਨ ਲਾਈ ਹੋਈ ਹੈ ਉੱਪਰ ਥੱਲੇ ਲਿਜਾਣ ਨੂੰ ਮਾਲ।
ਠੀਕ ਹੈ। ਹਾਂਜੀ ਹਾਂ।
ਤੇ ਗੁੱਡਜ਼ ਲਿਫਟ ਕਹਿੰਦੇ ਆ ਉਹਨੂੰ।
ਠੀਕ ਹੈ, ਇਹ ਲਿਫਟ ਲੱਗੀ ਹੋਈ ਹੈ ਜੀ ਫੈਕਟਰੀ ਦੇ ਅੰਦਰ ਤੇ ਮਾਲ ਜਿਹੜਾ ਹੈਗਾ ਥੱਲੋਂ ਉੱਪਰ ਲੈ ਕੇ ਜਾਣ ਵਾਸਤੇ, ਤੇ ਉੱਪਰਲੇ ਪਾਸੇ ਮੈਨੂਫੈਕਚਰਿੰਗ ਹੁੰਦੀ ਆ।
ਹਾਂਜੀ, ਉੱਪਰ ਮੈਨੂਫੈਕਚਰਿੰਗ।
ਠੀਕ ਆ। ਆਹ ਸਾਰਾ ਕੱਚਾ ਮਾਲ ਪਿਆ।
ਸਾਰਾ ਕੱਚਾ ਮਾਲ ਆ।
ਠੀਕ ਹੈ।
ਪਿੱਛੇ ਵੀ ਸਾਰਾ ਕੱਚਾ ਮਾਲ।
ਪਿੱਛੇ ਵੀ ਸਾਰਾ ਕੱਚਾ ਮਾਲ ਪਿਆ। ਇਹ ਕੀ ਚੀਜ਼ ਪਈ ਆ ਜੀ?
ਇਹ ਪਾਊਡਰ ਫਿਲਰ ਕਹਿੰਦੇ ਆ ਇਹਨੂੰ।
ਠੀਕ ਹੈ।
ਪਾਊਡਰ ਹੁੰਦਾ।
ਅੱਛਾ।
ਹਾਂਜੀ, ਪੇਂਟ 'ਚ ਪੈਂਦਾ ਹੈ, ਪਾਣੀ ਵਾਲੇ ਪੇਂਟ 'ਚ ਵੀ ਤੇ ਆਇਲ ਵਾਲੇ ਪੇਂਟ 'ਚ ਵੀ।
ਠੀਕ ਹੈ।
ਆਹ ਸਾਰਾ।
ਇਹ ਪੇਂਟ ਦੀ ਵੀ ਕੋਈ ਕੁਆਲਿਟੀ ਹੁੰਦੀ ਆ ਵੀ ਇਹ ਕੋਈ ਅਲੱਗ-ਅਲੱਗ ਪੇਂਟ, ਮਤਲਬ ਮੈਨੂੰ ਤਾਂ ਇਹ ਚੀਜ਼ ਦੀ ਜ਼ਿਆਦਾ ਨੌਲੇਜ ਹੈ ਨਹੀਂ ਬਈ ਜਿਵੇਂ ਇੱਕ ਹੁੰਦਾ ਵਾਟਰਪ੍ਰੂਫ ਪੇਂਟ ਹੁੰਦਾ, ਇੱਕ ਦੂਜਾ, ਉਹ ਵੀ ਅਲੱਗ-ਅਲੱਗ ਤਰੀਕੇ ਦਾ ਹਿਸਾਬ ਕਿਤਾਬ ਹੁੰਦਾ ਤਿਆਰ?
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ।
ਸਾਰੇ ਪ੍ਰੀਮੀਅਮ ਤੋਂ ਲੈ ਕੇ ਥਰਡ ਕੁਆਲਿਟੀ
ਤਿੰਨ ਚਾਰ ਕੁਆਲਿਟੀਆਂ ਹੁੰਦੀਆਂ। ਇੱਕ ਤਾਂ ਪ੍ਰੀਮੀਅਮ ਕੁਆਲਿਟੀ ਹੁੰਦੀ ਹੈ, ਇੱਕ ਸਾਰਿਆਂ ਨਾਲੋਂ ਘਟੀਆ ਹੁੰਦੀ ਆ।
ਅੱਛਾ ਜੀ।
ਲੋਅਰ ਕੁਆਲਿਟੀ ਜਿਹੜਾ।
ਠੀਕ ਹੈ ਜੀ, ਠੀਕ ਹੈ। ਉਹ ਮਤਲਬ ਡਿਮਾਂਡ ਦੇ ਹਿਸਾਬ ਨਾਲ ਜਿਵੇਂ ਦੀ ਕਸਟਮਰ ਨੂੰ ਚਾਹੀਦੀ ਹੈ ਨਾ, ਜਾਂ ਜਿੰਨਾ ਪੈਸਾ ਅਗਲਾ ਖਰਚ ਕਰਨਾ ਚਾਹੁੰਦਾ।
ਹਾਂਜੀ, ਫਿਰ ਆਟੋਮੋਟਿਵ ਪੇਂਟਸ ਆ, ਗੱਡੀਆਂ ਦੇ ਪੇਂਟ ਵੀ ਬਣਾਉਂਦੇ ਆਪਾਂ।
ਅੱਛਾ, ਗੱਡੀਆਂ ਦੇ ਵੀ ਪੇਂਟ ਬਣਦੇ ਨੇ?
ਲੱਕੜ ਦੇ ਪੇਂਟ ਬਣਦੇ ਨੇ।
ਲੱਕੜ ਦੇ ਵੀ ਪੇਂਟ।
ਇੰਡਸਟਰੀਅਲ ਪੇਂਟ।
ਵਾਰਨਿਸ਼ ਵਗੈਰਾ ਨਾ।
ਅੱਛਾ, ਸਭ ਤਰ੍ਹਾਂ ਦਾ ਪੇਂਟ ਹੀ ਹੋ ਗਿਆ, ਚਾਹੇ ਗੱਡੀਆਂ ਨੂੰ, ਚਾਹੇ ਘਰਾਂ ਨੂੰ, ਚਾਹੇ ਲੱਕੜ ਨੂੰ ਕਰਨਾ।
ਹਾਂਜੀ, ਹਾਂਜੀ, ਗੱਡੀਆਂ ਇੰਡਸਟਰੀਅਲ ਪੇਂਟ ਵੀ ਬਣਾਉਂਦੇ ਆ, ਜਿਹੜੀਆਂ ਫਲੋਰਿੰਗ ਹੁੰਦੀਆਂ।
ਹਾਂਜੀ ਹਾਂ।
ਫਲੋਰਿੰਗ।
ਇਹ ਫੈਕਟਰੀ ਲਾਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹ ਆਪਣਾ ਉਹਦਾ ਕੰਮ ਤਾਂ ਅਸੀਂ ਸ਼ੁਰੂ ਕੀਤਾ ਸੀ 92 ਚ।
92 ਚ, ਹਾਂਜੀ।
ਤੇ ਇੱਥੇ ਅਸੀਂ ਆਏ ਆ 2012 ਚ।
2000 12 ਚ।
12 ਚ। ਆਹ ਜਗ੍ਹਾ ਤੇ।
ਠੀਕ ਹੈ ਜੀ।
ਹਾਂਜੀ, ਉਹ ਜਿਹੜਾ ਆਫਿਸ ਬਲਾਕ ਬਣਾਇਆ ਸੀ, 2 ਸਾਲ ਹੋ ਗਏ ਬਣਾਏ।
ਅੱਛਾ, ਉਹਨੂੰ 2 ਸਾਲ ਹੋ ਗਏ ਬਣਾਏ ਨੂੰ। ਠੀਕ ਹੈ। ਹੁਣ ਆਪਾਂ ਉੱਪਰ ਜਾਵਾਂਗੇ ਜੀ?
ਹਾਂਜੀ।
ਚਲੋ।
ਆਏ ਨੂੰ ਤਾਂ ਬਹੁਤ ਸਾਲ ਹੋ ਗਏ ਆਪਾਂ ਨੂੰ।
ਅੱਛਾ, ਕਦੋਂ ਆਏ ਸੀ ਤੁਸੀਂ?
ਇਹ ਸਾਡੇ ਗ੍ਰੈਂਡਫਾਦਰ ਆਏ ਸੀ 1925 ਚ।
ਤੁਸੀਂ ਇੱਥੋਂ ਦੇ ਜੰਮਪਲ ਹੋ?
ਨਹੀਂ, ਮੈਂ ਲੁਧਿਆਣਾ ਦਾ ਜੰਮਪਲ ਆ।
ਠੀਕ ਹੈ।
ਤੇ ਲੇਕਿਨ ਮੈਂ ਆਇਆ ਸੀ 85।
ਅੱਛਾ, 85 ਚ ਆਏ ਸੀ।
ਹਾਂਜੀ, ਤੇ ਡੈਡੀ ਹੋਣੀ ਸਾਡੇ ਇੱਥੇ ਜੰਮੇ ਸੀਗੇ।
ਅੱਛਾ, ਠੀਕ ਹੈ। ਚਲੋ ਜੀ, ਇਹ ਸਾਰੀ ਫੈਕਟਰੀ ਹੈ ਜੀ ਜਿੱਥੇ ਉਹ ਕਲਰ ਤਿਆਰ ਹੁੰਦਾ। ਹੁਣ ਜਿਵੇਂ ਕੱਚਾ ਮਟੀਰੀਅਲ ਲਿਆਂਦਾ ਜੀ, ਉਹਨੂੰ ਕਿੱਧਰਲੇ ਪਾਸੇ ਪਾਉਂਦੇ ਨੇ?
ਇਹ ਆਹ ਜਿਹੜੇ ਟੈਂਕ ਬਣੇ ਹੁੰਦੇ ਆ, ਇਹਨਾਂ 'ਚ ਪਾਉਂਦੇ, ਜਿਵੇਂ ਆਹ ਨਹੀਂ, ਆਹ ਵੀ ਬਣ ਰਿਹਾ ਪੇਂਟ।
ਹਾਂਜੀ, ਅੱਛਾ, ਠੀਕ ਹੈ।
ਹਾਂਜੀ,
ਇਹਦੇ ਵਿੱਚ
ਆਹ ਇੱਥੋਂ ਹੁਣ ਸ਼ੁਰੂ ਕਰਨਾ, ਪਾਣੀ ਪਾਇਆ ਇਹਨਾਂ ਨੇ।
ਅੱਛਾ, ਇਹ ਪਾਣੀ ਪਾਇਆ, ਇਹਦੇ ਵਿੱਚ ਫਿਰ ਕੱਚਾ ਮਟੀਰੀਅਲ ਜਿਹੜਾ ਹੋਊਗਾ ਉਹ ਪਊਗਾ।
ਹਾਂਜੀ, ਕੱਚਾ। ਹਾਂਜੀ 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 ਹਾਂਜੀ।
ਇਹ ਪਹਿਲਾ ਪ੍ਰੋਸੈਸ ਆ ਗਿਆ ਇਹਦਾ। ਠੀਕ ਹੈ। ਅੱਛਾ,
ਆਹ ਇਹਦੇ 'ਚ ਸੋਲਵੈਂਟ ਪਾਉਣਾ ਪੈਂਦਾ ਇਹਦੀ ਵਿਸਕੋਸਿਟੀ ਸੈੱਟ ਕਰਨ ਲਈ ਨਾ, ਜਿਹੜੀ ਥਿਕਨੈਸ ਵਗੈਰਾ ਸੈੱਟ ਕਰਨੀ।
ਠੀਕ ਹੈ ਜੀ। ਥਿਕਨੈਸ ਸੈੱਟ ਕਰਨ ਵਾਸਤੇ ਆਹ ਚੀਜ਼।
ਹਾਂਜੀ,
ਅੱਛਾ, ਇਹ ਜਿਹੜੀਆਂ ਮਸ਼ੀਨਾਂ ਨੇ ਜੀ, ਇਹ ਫਿਰ ਕਿੱਥੋਂ ਤੁਸੀਂ ਲਿਆਂਦੀਆਂ ਨੇ?
ਇਹ ਮਸ਼ੀਨਾਂ ਇੰਡੀਆ ਤੋਂ ਤੇ ਚਾਈਨਾ ਤੋਂ, ਫਿਰ ਉਹ ਯੂਰਪੀਅਨ ਵੀ ਹੈਗੀਆਂ, ਯੂਰਪ ਦੀਆਂ।
ਹਾਂਜੀ, ਠੀਕ ਹੈ। ਯੂਰਪੀਅਨ ਵੀ ਹੈਗੇ ਨੇ, ਅੱਡ ਅੱਡ ਦੇਸ਼ਾਂ ਤੋਂ ਆਈਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਚਾਈਨਾ ਦੀਆਂ।
ਠੀਕ, ਜ਼ਿਆਦਾ ਚਾਈਨਾ ਦੀਆਂ ਨੇ।
ਹਾਂਜੀ
ਫਿਰ ਇਹਨਾਂ ਮਸ਼ੀਨਾਂ ਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇੰਜੀਨੀਅਰ ਵੀ ਹੋਣਗੇ ਤੁਹਾਡੇ ਕੋਲ?
ਹਾਂਜੀ, ਆਪਣੇ ਇੱਥੇ ਹੈਗੇ ਲੋਕਲ ਕਾਫੀ ਬੰਦੇ।
ਅੱਛਾ, ਜਿਹੜੇ ਇਹ ਕੰਮ ਦੇਖ ਰੇਖ ਕਰਦੇ ਨੇ ਇੰਜੀਨੀਅਰਿੰਗ ਦਾ।
ਹਾਂਜੀ ਹਾਂਜੀ, ਇੱਕ ਤਾਂ ਸਾਡੇ ਕੁੜਮਾਂ ਦੀ ਫੈਕਟਰੀ ਹੈ ਇੱਥੇ ਬਹੁਤ ਵੱਡੀ।
ਅੱਛਾ ਜੀ,
ਹਾਂਜੀ, ਉਹਨਾਂ ਕੋਲ ਵੀ 250-300 ਬੰਦਾ ਕੰਮ ਕਰਦਾ, ਉਹ ਹੈਵੀ ਇੰਜੀਨੀਅਰਿੰਗ ਕਰਦੇ ਆ।
ਅੱਛਾ, ਇੰਜੀਨੀਅਰਿੰਗ ਦੀ ਫੈਕਟਰੀ ਆ। ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਜ਼ਿਆਦਾ ਕੰਮ ਉਹੀ ਕਰਦੇ ਫਿਰ।
ਆ ਸਾਰਾ ਰੰਗ ਹੀ ਪਿਆ ਇਧਰਲੇ ਪਾਸੇ, ਅਲੱਗ-ਅਲੱਗ ਸਟੇਜ ਪਈ ਹੋਣੀ ਇਹ।
ਆਹ ਸਾਰਾ ਰੰਗ। ਹਾਂਜੀ ਹਾਂਜੀ ਹਾਂਜੀ।
ਅੱਛਾ,
ਆਹ ਹੁਣ ਆਹ ਵੱਡੇ ਟੈਂਕਾਂ 'ਚ ਰੰਗ ਬਣਦਾ ਆ, ਫਿਰ ਨਾਲ ਦੀ ਨਾਲ ਇੱਥੋਂ ਫਿਲਿੰਗ ਕਰੀ ਜਾਂਦੇ।
ਹਾਂਜੀ। ਅੱਛਾ, ਵੱਡੇ ਟੈਂਕਾਂ 'ਚ ਰੰਗ ਬਣ ਗਿਆ ਤੇ ਇਹਨਾਂ ਦੇ ਵਿੱਚ ਫਿਰ ਫਿਲਿੰਗ ਹੋਈ ਜਾਂਦੀ ਆ।
ਹਾਂ ਹਾਂਜੀ ਹਾਂਜੀ।
ਕਿੱਥੇ ਹੋ ਰਹੀ ਹੈ ਫਿਲਿੰਗ? ਉਹ ਹੋ ਰਹੀ ਹੈ ਨਾ।
ਹਾਂ ਹਾਂਜੀ, ਉਹ ਹੋ ਰਹੀ ਹੈ, ਇੱਥੋਂ ਖੋਲ ਦਿੰਦੇ ਗੇਟ ਵਾਲ, ਆ ਵੀ ਕਰਦੇ ਪਿਆ ਫਿਲਿੰਗ।
ਅੱਛਾ, ਦੇਖ ਲਾ ਮਾੜਾ ਜਿਹਾ ਨੇੜੇ ਹੋ ਕੇ।
ਹਾਂਜੀ ਹਾਂਜੀ,
ਲੈ ਭਾਈ, ਜਦੋਂ ਸਾਰਾ ਰੰਗ ਬਣ ਕੇ ਤਿਆਰ ਹੋ ਗਿਆ ਨਾ, ਮੈਂ ਤੁਹਾਨੂੰ ਦਿਖਾਉਣਾ ਵੀ ਇਹਦੀ ਫਿਲਿੰਗ ਕਿਵੇਂ ਹੁੰਦੀ ਆ। ਆਹ ਦੇਖੋ, ਇਹ ਫਿਰ ਇਹਦਾ weight ਵੀ ਹੁੰਦਾ ਹੋਊਗਾ ਬਾਅਦ ਦੇ ਵਿੱਚੋਂ, ਵੱਧ ਘੱਟ ਨਾ ਰਹਿ ਗਿਆ ਹੋਵੇ।
ਇਹਦਾ ਹਾਂਜੀ, ਇਹਦਾ ਅਸੀਂ ਲੈਵਲ ਸੈੱਟ ਕੀਤਾ ਹੁੰਦਾ, ਉਹ ਲੈਵਲ ਦੇ ਹਿਸਾਬ ਨਾਲ ਭਰੀ ਜਾਂਦੇ ਵਾ।
ਠੀਕ ਹੈ ਜੀ। ਅੱਛਾ,
ਇੱਕ ਵਾਰੀ ਇਹਦਾ ਥਿਕਨੈਸ ਦੇ ਹਿਸਾਬ ਨਾਲ ਲੈਬ ਚੈੱਕ ਕਰਕੇ ਉਹ ਲੈਵਲ ਸੈੱਟ ਕਰਦੇ ਆ।
ਹਾਂਜੀ, ਹਾਂ, ਜ਼ਿਆਦਾ ਲੀਟਰਾਂ 'ਚ ਆਉਂਦਾ।
ਇੱਥੇ ਜ਼ਿਆਦਾ ਲੀਟਰਾਂ 'ਚ ਜਾਂਦਾ ਫਿਰ, ਕਿਲੋਆਂ 'ਚ ਨਹੀਂ ਜਾਂਦਾ।
ਅੱਛਾ, ਆਹ ਦੇਖੋ, ਇੱਧਰਲੇ ਪਾਸੇ ਰੰਗ ਭਰ ਕੇ ਇਹਦੇ ਵਿੱਚ ਪਾ ਦਈਦਾ, ਇਹਦੇ ਗਾਹਾਂ ਅੱਗੇ ਟੂਟੀ ਲੱਗੀ ਹੋਈ ਆ, ਉਹਨੂੰ ਖੋਲ ਦਿੰਦੇ ਨੇ ਤੇ ਇਹਦੇ ਵਿੱਚ ਆ ਪੀਪੀ ਭਰ ਜਾਂਦੀ ਆ।
ਆਹ
ਇਹ ਕਿੰਨੇ ਕੁ ਵਾਲੀ ਆ? 2.5 ਲੀਟਰ ਵਾਲੀ ਆ?
ਇਹ 4 ਲੀਟਰ।
4 ਲੀਟਰ ਵਾਲੀ ਆ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਇਹ ਸਿਸਟਮ ਆ।
ਹਾਂਜੀ।
ਹੁਣ ਜਿਵੇਂ ਇਹ ਵਾਈਟ ਕਲਰ ਆ, ਜੇ ਕੋਈ ਹੋਰ ਰੰਗ ਹੁੰਦਾ ਫਿਰ ਉਹਦੇ ਹਿਸਾਬ ਨਾਲ ਕਲਰ ਐਡ ਹੋਈ ਜਾਂਦਾ ਵਿੱਚ?
ਉਹ ਉਹਨਾਂ ਦੇ ਬੇਸ ਡਿਫਰੈਂਟ ਹੁੰਦਾ, ਕਈਆਂ 'ਚ ਇੱਕ ਵਾਈਟ ਪਿਗਮੈਂਟ ਹੁੰਦਾ।
ਹਾਂਜੀ।
ਉਹ ਘੱਟ ਵੱਧ ਪਾਉਣਾ ਪੈਂਦਾ। ਜੇ ਯਾਨੀ ਕਿ ਯੈਲੋ ਹੋਇਆ ਤਾਂ ਵਾਈਟ ਆਉਂਦਾ ਨਹੀਂਗਾ।
ਅੱਛਾ। ਹਾਂ,
ਤੇ ਜਿਹੜਾ ਥੋੜਾ ਬਹੁਤਾ ਯੈਲੋ ਜਾਂ ਕਰੀਮ ਹੋਇਆ, ਫਿਰ ਉਹ 'ਚ ਵਾਈਟ ਤੋਂ ਯੈਲੋ ਪਾ ਕੇ।
ਠੀਕ ਹੈ। ਮਤਲਬ ਉਹ ਵੀ ਇੱਕ ਤਰ੍ਹਾਂ ਦਾ,
ਹਾਂ, ਓਕੇ।
ਮਤਲਬ ਉਹ ਵੀ ਇੱਕ ਤਰ੍ਹਾਂ ਦਾ ਐਵੇਂ ਕਲਰ ਵਾਲਾ ਕੰਬੀਨੇਸ਼ਨ ਕਰਨਾ ਪੈਂਦਾ।
ਹਾਂਜੀ ਹਾਂਜੀ
ਹਾਂ, ਸਮਝ ਗਿਆ ਮੈਂ, ਠੀਕ ਹੈ। ਚਲੋ ਜੀ, ਇਹ ਸਾਰੀ ਫੈਕਟਰੀ ਆ। ਇਧਰਲੇ ਪਾਸੇ ਆਪਾਂ ਸਾਰਾ ਜਿਹੜਾ ਗੇੜਾ ਕੱਢਿਆ ਉਹ ਰੰਗ ਦਾ ਤਿਆਰ ਹੁੰਦਾ। ਜ਼ਿਆਦਾ ਡੀਪ ਤਾਂ ਨਹੀਂ ਦਿਖਾਇਆ ਕਿਉਂਕਿ ਇਹ ਟੈਕਨੀਕਲ ਜੀਆਂ ਗੱਲਾਂ ਹੋ ਜਾਣਗੀਆਂ, ਪਰ ਤੁਹਾਨੂੰ ਆਪਾਂ ਮਸ਼ੀਨਾਂ ਦਿਖਾਤੀਆਂ, ਫੈਕਟਰੀਆਂ ਦਿਖਾਤੀਆਂ ਵੀ ਕਿਵੇਂ ਰੰਗ ਇੱਥੇ ਬਣ ਕੇ ਆ ਫਾਈਨਲ ਪ੍ਰੋਸੀਜਰ ਆ, ਇੱਥੇ ਡੱਬਿਆਂ ਦੇ ਵਿੱਚ ਤਿਆਰ ਹੋ ਜਾਂਦਾ ਜੀ।
ਹਾਂ,
ਅੱਛਾ, ਆਹ ਲੱਕੜ ਵਾਲਾ ਰੰਗ ਪਿਆ ਜੀ ਇਧਰਲੇ ਪਾਸੇ।
ਹਾਂਜੀ ਹਾਂ
ਅੱਛਾ, ਆਹ ਦੇਖੋ, ਇਹ ਬ੍ਰਾਂਡ ਆ ਗਿਆ ਗਲੋਰੀ ਪੇਂਟਸ ਤੇ ਵੁੱਡ ਫਰਨਿਸ਼। ਇਹ ਮਤਲਬ ਲੱਕੜ ਤੇ ਕਰਨ ਵਾਲਾ ਰੰਗ ਆ ਜੀ ਇਹ ਸਾਰਾ।
ਵਾਰਨਿਸ਼ ਲੱਕੜ ਦੀ।
ਠੀਕ ਆ।
ਇੱਥੇ ਵੀ ਥੋੜਾ ਰੋ ਮਟੀਰੀਅਲ ਪਿਆ।
ਇਹ ਵੀ ਸਾਰਾ ਰਾਅ ਮਟੀਰੀਅਲ ਆ।
ਹਾਂ ਹਾਂਜੀ, ਇਹ ਸਾਰਾ ਰੰਗ
ਸਾਰਾ ਮਟੀਰੀਅਲ, ਆਹ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਇੱਧਰ।
ਅੱਛਾ, ਇਹ ਵੀ ਸਾਰਾ ਇਧਰਲੇ ਪਾਸੇ ਰਾਅ ਮਟੀਰੀਅਲ ਪਿਆ।
ਇਹ ਰੰਗ ਇੱਥੇ ਬਣਦਾ ਪਲੇਟਫਾਰਮ ਤੇ, ਥੱਲੇ ਫਿਰ ਡ੍ਰੌਪ ਕਰਦੇ।
ਕਿਵੇਂ ਜੀ?
ਆਹ ਹਾਂ, ਪਲੇਟਫਾਰਮ ਤੇ ਆ ਮਸ਼ੀਨਾਂ ਲੱਗੀਆਂ ਹੋਈਆਂ, ਉਹ ਫਿਰ ਥੱਲੇ ਆਊਟਲੈਟ ਲੱਗਿਆ
ਹਾਂਜੀ। ਅੱਛਾ
ਇੱਧਰ ਵੀ।
ਮਟੀਰੀਅਲ ਇਹਦੇ 'ਚ ਪਾ ਕੇ ਰੰਗ ਬਣ ਕੇ ਥੱਲੇ ਫਿਲਿੰਗ ਹੁੰਦੀ ਹੈ ਥੱਲੇ ਫਲੋਰ ਤੇ।
ਅੱਛਾ,
ਇਹ 'ਚ ਬਣਦਾ ਰੰਗ ਫਿਰ ਥੱਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਜੇ ਹੁਣ ਬਣਾਉਣਾ ਹੈ ਸ਼ੁਰੂ ਕਰਨਾ।
ਅੱਛਾ, ਬਣਾਉਣਾ ਹਜੇ।
ਹਾਂਜੀ,
ਠੀਕ ਹੈ। ਆ ਸਾਰਾ ਮਤਲਬ ਮਸ਼ੀਨਾਂ ਕੱਚਾ ਮਟੀਰੀਅਲ ਖਿੱਚਦੀਆਂ ਨੇ ਇਧਰਲੇ ਪਾਸੇ ਨੂੰ ਇੱਥੋਂ।
ਇਹ 'ਚ ਪਾਉਣਾ ਪੈਂਦਾ ਹੱਥ ਨਾਲ।
ਅੱਛਾ, ਪਾਉਣਾ ਪੈਂਦਾ।
ਹਾਂਜੀ ਹਾਂਜੀ
ਠੀਕ ਹੈ। ਚਲੋ, ਇਹ ਇੱਥੋਂ ਹੀ ਮਤਲਬ ਬਣ ਕੇ ਫਿਰ ਥੱਲੇ ਵਾਲੇ ਪਾਸੇ ਜਾਂਦਾ, ਫਿਰ ਥੱਲੇ ਫਿਲਿੰਗ ਹੁੰਦੀ ਆ, ਥੱਲੇ ਗੇਟ ਵਾਲ ਲੱਗੇ ਹੋਏ ਨੇ।
ਹਾਂ, ਥੱਲੇ, ਹਾਂ ਥੱਲੇ ਗੇਟ ਵੱਲ ਲੱਗੇ। ਹਾਂਜੀ ਹਾਂਜੀ
ਅੱਛਾ, ਚਲੋ ਜੀ, ਇਹ ਸਿਸਟਮ ਆ।
ਹਾਂਜੀ।
ਫਿਰ ਇਹ ਅੱਗੇ ਜਿਹੜੇ ਹੋਰ ਕੰਟਰੀਆਂ ਦੇ ਵਿੱਚ ਵੀ ਐਕਸਪੋਰਟ ਕੀਤਾ ਜਾਂਦਾ ਜੀ ਇਹ, ਅਫਰੀਕਾ ਦੇ ਵਿੱਚ ਜਾਂ ਕੱਲਾ ਕੀਨੀਆ 'ਚ?
ਨਹੀਂ, ਇੱਥੇ ਹੀ ਇਕੱਲੇ ਕੀਨੀਆ 'ਚ, ਕੀਨੀਆ।
ਕੱਲਾ ਕੀਨੀਆ 'ਚ ਆ।
ਹਾਂਜੀ ਹਾਂਜੀ
ਤੇ ਆਹ ਗੱਤੇ ਪਏ ਨੇ ਇੱਧਰਲੇ ਪਾਸੇ ਜਿਨ੍ਹਾਂ ਦੇ ਵਿੱਚ ਉਹ ਡੱਬੇ ਪੈਕ ਹੁੰਦੇ ਹੋਣਗੇ।
ਹਾਂਜੀ, ਆ ਬਾਕਸ। ਹਾਂ,
ਗਲੋਰੀ ਪੇਂਟਸ, ਠੀਕ ਹੈ ਜੀ।
ਉੱਪਰ ਆਪਣਾ ਪੈਕੇਜਿੰਗ ਸਟੋਰ ਹੈ, ਸਾਰੇ ਖਾਲੀ ਡੱਬੇ, ਬਕੇਟ ਸਾਰੀ ਉੱਪਰ ਪਈਆਂ।
ਅੱਛਾ, ਹਾਂਜੀ, ਠੀਕ ਹੈ, ਦੇਖ ਲਈ ਉਹ ਵੀ।
ਉਹ ਉੱਪਰੋਂ ਫਿਰ ਚਲੋ ਦੇਖ ਲੈਂਦੇ ਹਾਂ, ਉੱਪਰ ਚੱਲਦੇ ਹਾਂ।
ਚਲੋ, ਤੇ ਹੁਣ ਆਪਾਂ ਆਖਰੀ ਫਲੋਰ ਤੇ ਚੱਲੇ ਆ। ਉੱਥੇ ਜਿਹੜਾ ਡੱਬਾ ਹੋ ਗਿਆ ਸਿਸਟਮ ਜਾਂ ਪੈਕਿੰਗ ਸਿਸਟਮ ਹੁੰਦਾ, ਜਾਂ ਤੁਸੀਂ ਇਹ ਆਪਣਾ ਉਹ ਵੀ ਹੋ ਸਕਦਾ, ਸਟੋਰ ਵੀ ਹੋ ਗਿਆ।
ਸਟੋਰ, ਹਾਂਜੀ, ਪੈਕੇਜਿੰਗ।
ਸਟੋਰੀ। ਹਾਂਜੀ
ਹਾਂ, ਅੱਛਾ, ਪੈਕੇਜਿੰਗ ਸਟੋਰ ਹੈ ਇਹ। ਲਓ ਜੀ, ਬਾਲਟੀਆਂ ਦੇ ਵਿੱਚ ਵੀ ਰੰਗ ਭਰਿਆ ਜਾਂਦਾ।
ਹਾਂਜੀ ਹਾਂਜੀ, 20 ਲੀਟਰ।
ਆਹ ਦੇਖੋ, ਆਹ ਸਾਰੀਆਂ ਬਾਲਟੀਆਂ ਪਈਆਂ ਨੇ ਇੱਧਰ, ਹਨਾ।
ਲਓ ਜੀ, ਉੱਚੀਆਂ ਉੱਚੀਆਂ ਕੰਧਾਂ ਹੀ ਕੱਢੀਆਂ ਪਈਆਂ ਨੇ ਬਾਲਟੀਆਂ ਦੀਆਂ। ਤੇ ਆਹ ਜਿਹੜੇ ਛੋਟੇ ਡੱਬੇ ਨੇ ਆ ਇਹਨਾਂ ਦੇ ਵਿੱਚ, ਉਦੋਂ ਬਾਅਦ ਵੱਡੀ ਪੈਕਿੰਗ ਆ ਬਾਲਟੀਆਂ ਦੇ ਵਿੱਚ ਰੰਗ ਆ ਗਿਆ।
ਹਾਂਜੀ
ਅੱਛਾ, ਆਹ ਛੋਟੀਆਂ ਆ ਗਈਆਂ ਹਨਾ।
ਹਾਂਜੀ,
ਇਹ ਮਾੜਾ ਮੋਟਾ ਕੋਈ ਟਾਕੀ ਬਾਰੀ ਨੂੰ ਪੇਂਟ ਕਰਨਾ ਛੋਟੀ।
ਛੋਟਾ, ਹਾਂਜੀ,
ਹਾਂ, ਇਹ ਖਾਲੀ ਨੇ ਕਿ ਭਰੇ ਹੋਏ ਨੇ ਜੀ?
ਖਾਲੀ ਖਾਲੀ ਖਾਲੀ।
ਅੱਛਾ, ਖਾਲੀ ਨੇ ਇਹ। ਜਿਹੜੇ ਹਿਸਾਬ ਦਾ ਰੰਗ ਤਿਆਰ ਹੋ ਜਾਂਦਾ ਹੋਊਗਾ ਉਹਦੇ ਹਿਸਾਬ ਦੇ ਡੱਬਿਆਂ ਦੇ ਵਿੱਚ ਪਾ ਦਿੱਤਾ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ। ਆਹ ਲਿਫਟ ਲੱਗੀ ਹੋਈ ਹੈ ਜੀ, ਲਿਫਟ ਦੇ ਨਾਲ ਵੀ ਥੱਲੇ ਸਮਾਨ ਜਾਂਦਾ। ਚਲੋ, ਆਹ ਕਿਹੜੀ ਚੀਜ਼ ਦਾ ਪੇਂਟ ਆ ਜੀ?
ਇਹ ਗੱਡੀਆਂ ਦਾ।
ਇਹ ਗੱਡੀਆਂ ਦਾ ਪੇਂਟ ਆ?
ਹਾਂਜੀ ਹਾਂਜੀ।
ਗੱਡੀਆਂ ਦਾ ਪੇਂਟ ਹੈ, ਆਟੋ ਟੂ ਪੈਕ।
ਅੱਛਾ, ਠੀਕ ਆ। ਆਹ ਭਾਈ ਗੱਡੀਆਂ ਦਾ ਪੇਂਟ ਆ, ਬ੍ਰਾਂਡ ਉਹੀ ਆ ਇਹ, ਗਲੋਰੀ ਪੇਂਟਸ। ਠੀਕ ਹੈ। ਚਲੋ, ਇਹ ਸਿਸਟਮ ਐਂਡ ਤੱਕ ਡੱਬਿਆਂ ਵਾਲਾ। ਇਹ ਫਿਰ ਜਿਹੜਾ ਆਹ ਇਹ ਡੱਬੇ ਨੇ ਜੀ, ਇਹ ਫਿਰ ਕਿੱਥੋਂ ਤਿਆਰ ਹੁੰਦੇ ਨੇ?
ਇੱਥੇ ਲੋਕਲ ਫੈਕਟਰੀਆਂ ਹੈਗੀਆਂ।
ਲੋਕਲ ਫੈਕਟਰੀਆਂ 'ਚ ਤਿਆਰ ਹੁੰਦੇ ਨੇ, ਉੱਥੇ ਲੋਗੋ ਲੱਗ ਜਾਂਦੇ ਨੇ ਇਹ ਵਾਲੇ।
ਹਾਂਜੀ ਹਾਂਜੀ, ਸਾਰਾ ਕੁਛ ਪ੍ਰਿੰਟ ਕਰਕੇ ਭੇਜ
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਚਲੋ ਲੈ ਜੀ, ਫੈਕਟਰੀ ਤੋਂ ਬਾਅਦ ਹੁਣ ਆਪਾਂ ਇੱਧਰਲੇ ਪਾਸੇ ਆ ਗਏ ਹਾਂ ਜੀ। ਇਹਨੂੰ ਵੀ ਤੁਸੀਂ ਇੱਕ ਤਰ੍ਹਾਂ ਦਾ ਵੇਅਰ ਹਾਊਸ ਕਹਿ ਸਕਦੇ ਹੋ, ਸਟੋਰ ਕਹਿ ਸਕਦੇ ਹੋ। ਇਹ ਫਾਈਨਲ ਫਿਨਿਸ਼ਿੰਗ ਹੋ ਗਈ ਇੱਥੇ, ਡੱਬਿਆਂ ਦੇ ਵਿੱਚ ਪੈਕ ਹੋ ਗਿਆ। ਜੇ ਇੱਥੋਂ ਐਕਸਪੋਰਟ ਕਰਨਾ ਤਾਂ ਇੱਥੋਂ ਮਾਲ ਲਿਜਾ ਸਕਦੇ ਨੇ ਬੰਦੇ।
ਇੱਥੋਂ। ਹਾਂਜੀ ਹਾਂਜੀ।
ਆਪਣੀਆਂ ਇੱਥੇ ਕੋਈ ਦੁਕਾਨਾਂ ਵੀ ਹੈਗੀਆਂ ਨੇ ਜੀ?
ਨਹੀਂ, ਆਪਾਂ ਦੁਕਾਨਾਂ 'ਤੇ ਸਪਲਾਈ ਕਰਦੇ, ਆਪਣੀ ਕੋਈ ਨਹੀਂ।
ਤੁਸੀਂ ਦੁਕਾਨਾਂ ਤੇ ਸਪਲਾਈ ਕਰਦੇ ਹੋ, ਇੱਥੋਂ ਫਿਰ ਹੋਲਸੇਲ ਤੇ ਜਾਂਦਾ ਕੰਮ ਜਾਂ ਜਿਵੇਂ ਵੀ ਹੁੰਦਾ?
ਹਾਂਜੀ ਹਾਂਜੀ। ਹੋਲਸੇਲ 'ਚ ਵੀ ਹੈਗੇ ਆ, ਜਿਹੜੇ ਫੈਕਟਰੀਆਂ ਵਾਲੇ ਆ, ਉਹਨਾਂ ਨੂੰ ਵੀ ਦਿੰਦੇ ਆ।
ਅੱਛਾ, ਠੀਕ ਹੈ। ਮਤਲਬ ਆਪਣੀ ਵੈਸੇ ਕੋਈ ਬਾਹਰ ਬ੍ਰਾਂਚ ਨਹੀਂ ਹੈਗੀ, ਆਪਣਾ ਇਹੀ ਮੇਨ ਸੈਂਟਰ ਆ।
ਆਪਣੇ ਬਾਹਰ ਨੇ। ਹਾਂਜੀ ਹਾਂਜੀ
ਠੀਕ ਹੈ। ਤੇ ਜਿਵੇਂ ਹੁਣ ਆਪਾਂ ਕਲਰ ਤਿਆਰ ਕਰਦੇ ਆ, ਕੋਈ ਵੱਡਾ ਡਰਮ ਵੀ ਤਿਆਰ ਕਰਦੇ ਆ, ਤਾਂ ਉਹ ਇੱਕ ਵਾਰੀ 'ਚ ਕਿੰਨਾ ਕੁ ਰੰਗ ਤਿਆਰ ਹੋ ਜਾਂਦਾ ਜੀ?
ਹਾਂਜੀ। ਜਿਹੜਾ ਵੱਡੇ ਤੋਂ ਵੱਡਾ ਬੈਚ ਆ ਉਹ 3000 ਲੀਟਰ।
3000 ਲੀਟਰ।
ਹਾਂਜੀ
ਇਹ ਫਿਰ ਤੁਸੀਂ ਡਿਮਾਂਡ ਦੇ ਅਕੋਰਡਿੰਗ ਹੀ ਕਰਦੇ ਹੋਵੋਗੇ ਵੀ ਇੰਨੀ ਡਿਮਾਂਡ ਆਈ ਆ ਮਗਰੋਂ, ਹਨਾ?
ਹਾਂਜੀ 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 ਹਾਂ।
ਤੇ ਕੋਈ ਸੀਜ਼ਨ ਵਾਲਾ ਵੀ ਟਾਈਮ ਹੈਗਾ ਇੱਥੇ?
ਇੱਥੇ ਸੀਜ਼ਨ ਇੱਥੇ ਚੱਲਦਾ ਹੀ ਇੱਥੇ ਚੱਲਦਾ ਹੀ ਰਵਾਂ, ਇੱਥੇ ਚੱਲਦਾ।
ਸੀਜ਼ਨ ਵਾਲਾ ਨਹੀਂ, ਜਦੋਂ ਕਿਸੇ ਦਾ ਘਰ ਬਣ ਗਿਆ ਨਵਾਂ, ਉਹਨੂੰ ਲੋੜ ਪਈ, ਉਹਨੇ ਵਰਤ ਲਿਆ।
ਹਾਂ, ਹਾਂਜੀ ਹਾਂਜੀ।
ਠੀਕ ਹੈ। ਆ ਸਾਰੀਆਂ ਪੈਕਿੰਗਾਂ ਕੀਤੀਆਂ ਹੋਈਆਂ ਨੇ। ਜਿਹੜਾ ਗੱਤਾ, ਗੱਤੇ ਦੇ ਉੱਤੇ ਵੀ ਗਲੋਰੀ ਪੇਂਟਸ ਲਿਖਿਆ ਹੋਇਆ, ਇੱਧਰਲੇ ਪਾਸੇ ਐਡਰੈਸ ਲਿਖਿਆ ਹੋਇਆ, nairobi kenya। ਠੀਕ ਹੈ।
ਲੋਡਿੰਗ ਹੋ ਰਹੀ ਆ।
ਹਾਂਜੀ, ਲੋਡਿੰਗ ਵੀ ਹੋ ਰਹੀ ਆ।
ਹਾਂਜੀ, ਗੱਡੀ ਲੋਡ ਕਰ ਰਹੇ ਹਾਂ।
ਆਹ ਦੇਖੋ ਇੱਧਰਲੇ ਪਾਸੇ ਹੁਣ ਜਿਹੜਾ ਇਹ ਵੇਅਰ ਹਾਊਸ ਆ ਮੇਨ, ਇੱਥੋਂ ਲੋਡਿੰਗ ਕੀਤੀ ਜਾ ਰਹੀ ਆ ਗੱਡੀਆਂ ਦੇ ਵਿੱਚ। ਆਹ ਦੇਖੋ, ਐਵੇਂ ਗੱਡੀਆਂ ਭਰ ਭਰ ਕੇ ਜਾ ਵੜਦੀਆਂ ਨੇ ਡਿਮਾਂਡ ਦੇ ਅਕੋਰਡਿੰਗ, ਜਿੱਥੇ ਵੀ ਜਿਹੜੇ ਬੰਦੇ ਨੂੰ ਲੋੜ ਆ, ਚਾਹੇ ਦੁਕਾਨਾਂ ਤੇ ਜਾਵੇ ਚਾਹੇ ਕਿਤੇ ਹੋਰ ਜਾਵੇ। ਚਲੋ, ਇਹਦੇ ਇਹ 'ਚ ਮਤਲਬ ਛੋਟੀਆਂ ਪੈਕਿੰਗਾਂ ਨੇ, ਜੇ ਵੱਡੀ ਵੱਡੀ ਬੰਦਾ ਕੋਈ ਬਾਲਟੀ ਮੰਗਾਉਂਦਾ ਰੰਗ ਵਾਲੀ, ਉਹਦੀ ਪੈਕਿੰਗ ਅਲੱਗ ਤੋਂ ਹੁੰਦੀ ਆ।
ਉਹ ਵੀ ਅਲੱਗ ਹੁੰਦੀ ਆ।
ਉਹ ਫਿਰ ਉਹ ਚੀਜ਼ ਹੁੰਦੀ ਆ
ਆ ਪਈਆਂ 10 ਲੀਟਰ ਦੀ ਮਟੂੰਗੀ ਆ,
ਅੱਛਾ,
ਬਾਲਟੀਆਂ 'ਚ
10 ਲੀਟਰ ਦੀ ਬਾਲਟੀ, ਫਿਰ 20 ਲੀਟਰ ਦੀ ਆਉਂਦੀ ਹੈ ਨਾਲ।
ਠੀਕ ਹੈ। ਅੱਛਾ, ਫਿਰ 20 ਲੀਟਰ ਦੀਆਂ ਆਉਂਦੀਆਂ ਨੇ। ਠੀਕ ਹੈ।
ਅੱਛਾ, ਆਹ ਪਿਆ ਬਾਲਟੀਆਂ ਵਾਲਾ ਸਿਸਟਮ। ਫਿਰ ਇਹਨੂੰ ਵੀ ਡੱਬਿਆਂ 'ਚ ਪੈਕ ਕੀਤਾ ਜਾਂਦਾ ਜਾਂ ਫਿਰ ਸਿੱਧਾ ਹੀ?
ਨਹੀਂ ਨਹੀਂ, ਇਹ ਇੱਦਾਂ ਹੀ ਆ।
ਬਾਲਟੀਆਂ ਸਿੱਧੀਆਂ ਜਾਂਦੀਆਂ ਨੇ।
ਬਾਲਟੀਆਂ ਪਈਆਂ ਇੱਧਰ, ਹਾਂਜੀ।
ਅੱਛਾ, ਆਹ ਸਾਰਾ ਭਾਈ ਇੱਧਰ ਬਾਲਟੀਆਂ ਵਾਲੇ, ਇਹ 20-20 ਲੀਟਰ ਵਾਲੀਆਂ ਨੇ।
ਆ 20 ਲੀਟਰ ਵਾਲੀ।
ਹਾਂ, ਇਹ ਕਿੱਥੇ ਹੋਣ ਵਾਲਾ ਰੰਗ ਹੈ ਜੀ? ਇਹ ਘਰਾਂ ਤੇ ਹੋਣ ਵਾਲਾ?
ਘਰਾਂ ਦੇ ਹੋਣ ਵਾਲਾ ਅੰਦਰਲਾ ਇੰਟੀਰੀਅਰ ਪੇਂਟ।
ਇਹ ਘਰਾਂ ਦੇ ਅੰਦਰ।
ਅੱਛਾ, ਇੰਟੀਰੀਅਰ ਪੇਂਟ ਆ ਗਿਆ ਇਹ।
ਹਾਂਜੀ, ਘਰਾਂ ਦਾ ਇੰਟੀਰੀਅਰ ਪੇਂਟ।
ਠੀਕ ਹੈ,
ਹਾਂਜੀ।
ਠੀਕ ਹੈ ਜੀ। ਸਾਹਮਣੇ ਲਿਖਿਆ ਹੋਇਆ ਜੀ ਪੇਂਟਰਸ ਸੈਂਟਰ, ਤੇ ਹੁਣ ਆਪਾਂ ਇਹਦੇ ਅੰਦਰ ਚੱਲੇ ਆਂ। ਬਾਈ ਜੀ ਨੇ ਸਾਨੂੰ ਦੱਸਿਆ ਵੀ ਇੱਧਰਲੇ ਪਾਸੇ ਨਾ ਟ੍ਰੇਨਿੰਗ ਦਿੱਤੀ ਜਾਂਦੀ ਆ ਵੀ ਜਿਹੜਾ ਫਾਈਨਲ ਰੰਗ ਆ ਉਹਦੀ ਫਿਨਿਸ਼ ਕਿਵੇਂ ਕਰਨਾ ਐਂਡ ਤੇ। ਜਾਂ ਇੱਕ ਸਾਨੂੰ ਹੋਰ ਗੱਲ ਇੱਥੇ ਪਤਾ ਲੱਗੀ ਭਾਈ ਜਿਹੜੇ ਬੰਦੇ ਰੰਗ ਤਿਆਰ ਕਰਦੇ ਨੇ ਸਾਰਿਆਂ ਦੀ ਅਲੱਗ-ਅਲੱਗ ਪੜ੍ਹਾਈ ਵੀ ਹੁੰਦੀ ਆ, ਉਹਨਾਂ ਦੀ ਟ੍ਰੇਨਿੰਗ ਵੀ ਹੁੰਦੀ ਆ ਤੇ ਕੈਮਿਸਟਰੀ ਵਾਲਾ ਹਿਸਾਬ ਕਿਤਾਬ ਹੈ ਜੀ।
ਆ ਸਾਰੇ ਡਿਫਰੈਂਟ ਟਾਈਪਸ ਆਫ ਫਿਨਿਸ਼ਸ, ਟੈਕਸਚਰ ਹੋ ਗਏ, ਸਮੂਥ ਹੋ ਗਏ,
ਅੱਛਾ,
ਇਹ ਸਾਰੇ ਬਣਾ ਕੇ ਨਾ ਫਿਰ
ਵੱਡੇ ਟੈਕਸਚਰ,
ਹਾਂਜੀ
ਉਹ ਆਰਕੀਟੈਕਟਾਂ ਨੂੰ ਜਾਂ ਸਾਈਟ 'ਤੇ ਦੇਣੇ ਆ
ਛੋਟੇ ਟੈਕਸਚਰ।
ਹਾਂਜੀ, ਇਹ ਸੈਂਪਲ ਹੋ ਗਿਆ ਇੱਕ ਤਰ੍ਹਾਂ ਦਾ।
ਜਾਂ ਦੁਕਾਨਾਂ 'ਤੇ ਦੇਣੇ ਆ ਜਾਂ ਸੈਂਪਲ। ਹਾਂਜੀ ਹਾਂਜੀ
ਅੱਛਾ, ਹਾਂ, ਇਹ ਭਾਈ ਸਾਰੇ ਸੈਂਪਲ ਨੇ ਵੀ ਜੇ ਕੋਈ ਰੰਗ ਕੀਤਾ ਇਹਦੇ ਉੱਤੇ ਤਾਂ ਉਹਦੀ ਫਿਨਿਸ਼ ਜਿਹੜੀ ਹੈਗੀ ਆ ਉਹ ਕਿਵੇਂ ਦੀ ਆਊਗੀ ਫਾਈਨਲ। ਹਾਂ, ਆਹ ਦੇਖੋ, ਇਹ ਜਿਵੇਂ ਟਾਈਲਾਂ ਵਾਲਾ ਰੰਗ ਹੁੰਦਾ ਜਾਂ ਘਰਾਂ ਦੇ ਬਾਹਰ ਲੱਗਦੇ ਹਨਾ।
ਹਾਂਜੀ ਹਾਂਜੀ ਹਾਂ।
ਹਾਂਜੀ, ਟੈਕਸਚਰ ਪੇਂਟ ਬਾਹਰਲਾ ਹੈ।
ਬਾਹਰਲਾ ਆ ਗਿਆ ਹਨਾ ਇਹ।
ਹਾਂਜੀ, ਬਾਹਰਲਾ ਆ ਗਿਆ।
ਹਾਂ,
ਆ ਮਲਟੀ ਕਲਰ ਪੇਂਟ ਬਾਹਰਲੀ ਹੈ।
ਇਹ ਸਾਰੇ ਰੰਗ ਜਿਹੜੇ ਇੱਥੇ ਤਿਆਰ ਕੀਤੇ ਹੋਏ ਸੀ ਇਹ ਉਹਨਾਂ ਨਾਲ ਹੀ ਸੈਂਪਲ ਤਿਆਰ ਕੀਤੇ ਹੋਏ ਨੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇੱਥੇ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਬਾਕੀ ਸਾਰਿਆਂ ਦੀ?
ਇਹ ਜਿਹੜੇ ਪੇਂਟਰਾਂ ਨੂੰ ਜਿਹੜੇ ਨਵੇਂ ਕਲਰ ਨੂੰ ਦਿਖਾਣੇ ਆ, ਕਿੱਦਾਂ ਅਪਲਾਈ ਕਰਨੇ ਆ ਜਾਂ ਕਿੱਦਾਂ, ਉਹਨਾਂ ਨੂੰ ਬੁਲਾ ਕੇ ਫਿਰ ਨਾ ਟ੍ਰੇਨਿੰਗ ਦੇਈਦੀ।
ਹਾਂਜੀ, ਅੱਛਾ, ਠੀਕ ਹੈ, ਹਾਂ ਸਮਝ ਗਿਆ ਵੀ ਜਿਹੜੇ ਬੰਦੇ ਪੇਂਟ ਕਰਦੇ ਨੇ ਉਹਨਾਂ ਨੂੰ ਵੀ ਇਹ ਪੇਂਟ ਬਾਰੇ ਦੱਸਿਆ ਜਾਂਦਾ ਵੀ ਇਹਨੂੰ ਤੁਸੀਂ ਕਿਵੇਂ ਅਪਲਾਈ ਕਰੋਗੇ ਤੇ ਕਿਵੇਂ ਇਹਦੀ ਫਿਨਿਸ਼ ਆਊਗੀ, ਇੱਕ ਤਰ੍ਹਾਂ ਦੀ ਇੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਠੀਕ ਹੈ। ਆਹ ਕਾਹਦੀਆਂ ਮਸ਼ੀਨਾਂ ਪਈਆਂ ਨੇ ਜੀ?
ਇਹ ਜਿਹੜਾ ਗੰਦਾ ਸੋਲਵੈਂਟ ਹੁੰਦਾ ਨਾ, ਜਿਹੜਾ ਗੰਦਾ ਤੇਲ, ਉਹਨੂੰ ਰਿਫਾਈਨ ਕਰਨ ਲਈ, ਹਾਂ, ਰੀਸਾਈਕਲ ਕਰਦੇ।
ਹਾਂਜੀ, ਅੱਛਾ, ਉਹਨੂੰ ਰਿਫਾਈਨ ਕਰ, ਅੱਛਾ ਰੀਸਾਈਕਲ ਕਰਦੇ ਉਹਨੂੰ ਸਾਫ਼ ਕਰਕੇ ਦੁਬਾਰੇ।
ਹਾਂ ਹਾਂਜੀ, ਉਹ ਫਿਰ ਉਹਦੀ ਸਲੱਜ ਜਿਹੀ ਜਿਹੜੀ ਹੁੰਦੀ ਆ, ਉਹ ਗਾਰ ਜਿਹੀ, ਉਹ ਸਾਈਡ 'ਤੇ ਨਿਕਲ ਜਾਂਦੀ ਆ।
ਹਾਂਜੀ, ਠੀਕ ਹੈ
ਉਹ ਫਿਰ ਯੂਜ਼ ਕਰਦੇ ਆ ਕਲੀਨਿੰਗ ਵਾਸਤੇ ਨਾ।
ਜੀ, ਬਿਲਕੁਲ। ਇਹ ਸੀ ਜੀ ਫੈਕਟਰੀ ਦਾ ਹਿਸਾਬ ਕਿਤਾਬ। ਪਹਿਲੀ ਵਾਰੀ ਮੈਂ ਕੋਈ ਰੰਗ ਵਾਲੀ ਫੈਕਟਰੀ ਦਾ ਟੂਰ ਕੱਢਿਆ। ਇਹ ਫਿਰ ਥਾਂ ਸਾਰੀ ਆਪਣੀ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ। ਤੇ ਬੰਦੇ ਇੱਥੇ ਫਿਰ ਜ਼ਿਆਦਾ ਸਾਰੇ ਕਾਲੇ ਕੰਮ ਕਰਦੇ ਨੇ?
ਹਾਂ, ਇੱਥੇ ਦੇ ਲੋਕਲ ਬੰਦੇ ਆ, ਆਪਣੇ ਬੰਦੇ ਵੀ ਹੈਗੇ।
ਆਪਣੇ ਬੰਦੇ ਵੀ ਹੈਗੇ ਨੇ।
ਹਾਂਜੀ, ਆਪਣੇ ਬੰਦੇ ਹੈਗੇ 10-12 ਅਤੇ ਬਾਕੀ ਫਿਰ ਇੱਥੇ ਲੋਕਲ ਬੰਦੇ।
ਠੀਕ ਹੈ। ਤੇ ਜਿਹੜੀਆਂ ਗੱਡੀਆਂ ਐਕਸਪੋਰਟ ਕਰਨ ਵਾਲੀਆਂ ਇਹ ਸਾਰੀਆਂ ਆਪਦੀਆਂ ਹੀ ਨੇ ਜਾਂ ਫਿਰ?
ਡਿਲੀਵਰੀ ਕਰਨ ਵਾਲੀਆਂ ਇੱਥੇ ਲੋਕਲ ਡਿਲੀਵਰੀ ਜਾਂ ਦੂਸਰੇ ਦੂਸਰੇ ਸ਼ਹਿਰਾਂ 'ਚ।
ਹਾਂਜੀ, ਠੀਕ ਹੈ।
ਹਾਂਜੀ,
ਉਹ ਸਾਰੀਆਂ ਮਤਲਬ ਆਪਣੀਆਂ ਹੀ ਨੇ ਗੱਡੀਆਂ?
ਆਪਣੇ ਆਪਣੇ, ਹਾਂਜੀ।
ਅੱਛਾ, ਠੀਕ ਹੈ।
ਬਾਹਰੋਂ ਵੀ ਜੇ ਜ਼ਿਆਦਾ ਹੋਵੇ ਫਿਰ ਬਾਹਰਲੀਆਂ ਹਾਇਰ ਕਰ ਲਈਦੀਆਂ।
ਇਹ ਫਿਰ 24 ਘੰਟੇ ਚੱਲਦੀ ਹੈ ਜੀ ਫੈਕਟਰੀ?
ਨਹੀਂ ਨਹੀਂ, ਇਹ 8 ਘੰਟੇ।
ਅੱਛਾ, 8 ਘੰਟੇ।
ਹਾਂਜੀ।
ਸੰਡੇ ਬੰਦ ਖੁੱਲੀ?
ਸੰਡੇ ਬੰਦ।
ਸੰਡੇ ਬੰਦ।
ਸੈਟਰਡੇ, ਸ਼ਨੀਚਰਵਾਰ ਵੀ, ਸੈਟਰਡੇ ਵੀ 2 ਵਜੇ ਤੱਕ ਕੰਮ।
ਹਾਂਜੀ, ਠੀਕ ਹੈ। ਫਿਰ ਜਿਵੇਂ ਹੁਣ ਕਦੇ ਡਿਮਾਂਡ ਵੱਧਦੀ ਹੋਵੇ ਤਾਂ ਫਿਰ ਇਹ ਵਰਕਿੰਗ ਆਵਰਸ ਹੁੰਦੇ ਨੇ, ਉਹ ਵੀ ਵਧਾ ਦਿੱਤੇ ਜਾਂਦੇ ਨੇ?
ਨਹੀਂ, ਉਹ ਓਵਰ ਟਾਈਮ ਕਰ ਲਈਦਾ ਕਦੇ।
ਓਵਰ ਟਾਈਮ ਕਰ ਲਈਦਾ।
ਹਾਂਜੀ, ਉੱਦਾਂ ਆਪਣੇ ਕੋਲ ਫੈਸਿਲਿਟੀ ਹੈਗੀ ਆ, ਫਿਰ ਜ਼ਿਆਦਾ ਉੱਥੇ ਹੋ ਜਾਂਦੇ ਮਸ਼ੀਨਾਂ ਹੈਗੀਆਂ।
ਠੀਕ ਹੈ ਜੀ। ਇਹ ਹੁਣ ਇਹਨਾਂ ਵਾਸਤੇ ਵੀ ਲਾਇਸੈਂਸ ਲੈਣੇ ਪੈਂਦੇ ਨੇ ਜੀ?
ਹਾਂਜੀ ਹਾਂਜੀ ਹਾਂਜੀ, ਇੱਕ ਐਨੂਅਲ ਲਾਇਸੈਂਸ ਹੁੰਦਾ ਸਾਲ ਦਾ ਮੈਨੂਫੈਕਚਰਿੰਗ ਦਾ।
ਅੱਛਾ, ਲਾਇਸੈਂਸ ਲੈਣੇ ਪੈਂਦੇ ਨੇ। ਠੀਕ ਹੈ। ਹਾਂਜੀ ਹਾਂ, ਉਹ ਫਿਰ ਦੁਬਾਰੇ ਰੀਨਿਊ ਕਰਵਾਉਣਾ ਪੈਂਦਾ।
ਹਾਂਜੀ ਹਾਂਜੀ, ਐਵਰੀ ਈਅਰ।
ਠੀਕ ਹੈ ਜੀ। ਤੇ ਇਧਰਲੇ ਪਾਸੇ ਸਾਰਾ ਆਫਿਸ ਬਣਿਆ ਹੋਇਆ। ਇਹ ਆਫਿਸ ਨੂੰ ਤਿਆਰ ਕੀਤੇ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ 2 ਸਾਲ।
2 ਸਾਲ ਹੀ ਹੋਏ ਨੇ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਸ ਬਿਲਡਿੰਗ ਦੇ ਵਿੱਚ ਆ ਗਏ ਆ ਤੇ ਇੱਥੇ ਸਾਰਾ ਜਿਹੜਾ ਕੰਮ ਹੁੰਦਾ ਜੀ, ਕੰਪਿਊਟਰ ਸਿਸਟਮ ਹੈ ਇੱਥੇ ਕੰਮ।
ਇਹ ਸਾਰਾ ਆਪਣਾ ਸੇਲਜ਼ ਆਫਿਸ ਸਮਝੋ।
ਕੋਈ ਸੇਲਜ਼ ਆਫਿਸ ਸਮਝੀਏ, ਠੀਕ ਹੈ। ਆਨਲਾਈਨ ਜਿਹੜੇ ਆਰਡਰ ਪੈਂਦੇ ਹੋਣਗੇ, ਉਹ ਵੀ ਇੱਥੇ ਸਾਰੀ ਦੇਖ ਰੇਖ ਹੁੰਦੀ ਹੈ।
ਹਾਂਜੀ, ਆਰਡਰ ਵੀ ਇੱਥੇ ਕਸਟਮਰ ਵੀ ਆਉਂਦੇ ਜਿਹੜੇ ਇੱਥੋਂ ਲੈ ਕੇ ਜਾਂਦੇ।
ਅੱਛਾ, ਉਹ ਆ ਕੇ ਇੱਥੇ ਰਿਸੈਪਸ਼ਨ ਤੇ ਗੱਲ ਕਰਦੇ ਨੇ ਸਿੱਧੀ।
ਹਾਂਜੀ ਹਾਂਜੀ, ਇੱਥੋਂ ਹੀ ਕਾਗਜ਼ ਪੱਤਰ ਇੱਥੇ ਬਣਦਾ ਨਾ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਬਹੁਤ ਸੋਹਣਾ।
ਹਾਂਜੀ, ਇੱਧਰ ਸ਼ੋਰੂਮ ਬਣਾਇਆ ਸੀ ਹਜੇ।
ਸ਼ੋਰੂਮ ਵੀ ਬਣਾਇਆ ਹੋਇਆ। ਚਲੋ, ਉਹ ਵੀ ਦੇਖ ਲਈਏ ਹੁਣ ਲੱਗਦੇ ਹੱਥ।
ਹਾਂ ਹਜੇ, ਲੇਕਿਨ ਇਹ ਪੂਰਾ ਨਹੀਂ ਹੈਗਾ, ਚੱਲਦਾ ਪਿਆ ਹੋ।
ਹਾਂਜੀ ਹਾਂਜੀ। ਅੱਛਾ, ਹਜੇ ਅੰਡਰ ਕੰਸਟਰਕਸ਼ਨ ਆ ਕੰਮ।
ਹਾਂਜੀ ਹਾਂਜੀ
ਹਾਂ, ਜਿਵੇਂ ਸਾਨੂੰ ਸਰਦਾਰ ਸਾਹਿਬ ਨੇ ਦੱਸਿਆ ਵੀ ਇਸ ਬਿਲਡਿੰਗ ਨੂੰ ਵੀ ਹਜੇ 2 ਸਾਲ ਹੀ ਹੋਏ ਨੇ ਬਣਾਏ ਨੂੰ ਤੇ ਹੌਲੀ ਹੌਲੀ ਜਿਹੜਾ ਸਾਰਾ ਕੰਮ ਹੈਗਾ ਇਹ ਕੰਪਲੀਟ ਹੋ ਜਾਊਗਾ। ਇੱਥੇ ਸ਼ੋਰੂਮ ਬਣੂਗਾ ਮਤਲਬ।
ਹਾਂਜੀ, ਬਸ
ਵਾਲ ਤੇ ਲੱਗ ਗਏ ਨੇ ਪੈਨਲ, ਸਾਰੀ ਜਗ੍ਹਾ ਲਾਣੇ ਪੈਨਲ।
ਅੱਛਾ, ਠੀਕ ਹੈ। ਇਹ ਜਿਹੜਾ ਹਾਥੀ ਵਾਲਾ ਲੋਗੋ ਆ, ਇਹ ਕੈਪਾਰੋਲ ਵਾਲਿਆਂ ਦਾ।
ਇਹ ਕੈਪਰੋਲ।
ਅੱਛਾ, ਠੀਕ ਹੈ। ਕੈਪਾਰੋਲ ਦੁਬਾਰੇ ਫੇਰ ਦੱਸਦੇ, ਜਰਮਨ ਦੀ ਕੰਪਨੀ ਆ ਜੀ ਤੇ ਨੰਬਰ 1 ਬ੍ਰਾਂਡ ਆ ਕਹਿੰਦੇ ਇਹ ਕਲਰ ਦੇ ਵਿੱਚ, ਰੰਗਾਂ ਦੇ ਵਿੱਚ। ਠੀਕ ਹੈ ਜੀ।
ਇਹ ਸਾਰਾ ਆਪਾਂ ਇੱਥੇ ਲੋਕਲ ਬਣਾਉਂਦੇ ਹਾਂ ਕੈਪਰੋਲ ਦੇ ਨਾਮ ਦੇ ਅੰਦਰ।
ਹਾਂਜੀ। ਅੱਛਾ ਅੱਛਾ, ਬਣਦਾ ਸਾਰਾ ਮਟੀਰੀਅਲ ਇੱਥੇ ਲੋਕਲ ਹੀ ਆ, ਪਰ ਉਹਨਾਂ ਨਾਲ ਤੁਹਾਡੀ ਕਲੈਬ ਕੀਤੀ ਹੋਈ ਆ ਇੱਕ।
ਹਾਂਜੀ, ਨਹੀਂ, ਹਾਂਜੀ, ਉਹ ਸਾਰੇ ਫਾਰਮੂਲੇ ਉਹਨਾਂ ਦੇ, ਸਾਰਾ ਕੁਛ ਉਹਨਾਂ ਦਾ, ਅਤੇ ਮਟੀਰੀਅਲ ਵੀ ਉਹਨਾਂ ਨੇ ਜਿਹੜਾ ਕਿਹਾ ਉਹੀ ਯੂਜ਼ ਕਰਨਾ ਪੈਂਦਾ।
ਅੱਛਾ, ਠੀਕ ਹੈ, ਠੀਕ ਹੈ, ਸਮਝ ਗਿਆ ਮੈਂ।
ਉਹਦੇ ਨਾਲ ਇੱਦਾਂ ਕੋਈ ਇੱਦਾਂ ਨਹੀਂ ਵੀ ਜਿਹੜਾ ਜੀ ਕੀਤਾ ਉਹ ਕਰ ਲਿਆ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ, ਸਮਝ ਗਿਆ ਮੈਂ ਗੱਲ।
ਹਾਂਜੀ, ਉਹਨਾਂ ਦਾ ਕੰਟਰੋਲ ਹੈ
ਠੀਕ ਹੈ ਜੀ। ਚਲੋ, ਬਹੁਤ ਵਧੀਆ। ਹੋਰ ਸਰਦਾਰ ਸਾਹਿਬ ਠੀਕ ਹੋ? ਠੀਕ ਹੈ ਜੀ। ਤੇ ਇਧਰਲੇ ਪਾਸੇ ਬਣੇ ਹੋਏ ਨੇ ਜੀ ਆਫਿਸ। ਅੱਛਾ, ਇਧਰੋਂ ਖੁੱਲਦਾ ਗੇਟ।
ਇੱਧਰ।
ਭਾਈ ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ? ਹਾਂ, ਕੀ ਨਾਮ ਹੈ ਜੀ ਆਪਣਾ?
ਜਗਦੀਪ ਸਿੰਘ।
ਜਗਦੀਪ ਸਿੰਘ। ਠੀਕ ਹੈ ਜੀ। ਬਾਈ ਜੀ ਨੇ ਦੱਸਿਆ ਕਿ ਇਹਨਾਂ ਦੇ ਤੁਹਾਡੇ ਭਾਣਜੇ ਨੇ ਇਹ।
ਹਾਂਜੀ ਹਾਂਜੀ,
ਠੀਕ ਹੈ। ਤੁਸੀਂ ਫਿਰ ਕਾਹਦਾ ਕੰਮ ਦੇਖਦੇ ਹੋ ਇੱਥੇ?
ਇਹ ਸਾਰਾ ਜਨਰਲ, ਸਾਰਾ ਜਨਰਲ ਮੈਨੇਜਰ ਇਹਨਾਂ ਦੇ ਹੱਥ ਨੇ ਤੇ ਬਾਹਰੋਂ ਆ ਜਾਂਦਾ ਇੱਥੇ ਆ।
ਸਾਰਾ ਹੀ ਵੱਡੀ ਮੈਨੇਜਮੈਂਟ ਇਹਨਾਂ ਦੇ ਹੱਥ 'ਚ ਹੈ। ਠੀਕ ਹੈ ਜੀ, ਠੀਕ ਹੈ। ਅੱਛਾ, ਇਹਨਾਂ ਦਾ ਬਾਹਰੋਂ ਤੇ ਜਿਹੜਾ ਆਪਣਾ ਸਟਾਫ ਹੈ ਇੱਥੇ?
ਹਾਂਜੀ, ਆਪਣਾ।
ਅੱਛਾ, ਇਧਰਲੇ ਪਾਸੇ ਕਿਚਨ ਬਣੀ ਹੋਈ ਆ ਤੇ ਜਿਹੜਾ ਮੈਨੇਜਮੈਂਟ ਦਾ ਸਟਾਫ ਇੱਥੇ ਕੰਮ ਕਰਦਾ, ਉਹ ਸਾਰੇ ਭਾਈ ਪ੍ਰਸ਼ਾਦਾ ਪਾਣੀ ਆਪਦਾ ਇੱਥੇ ਛਕ ਲੈਂਦੇ ਨੇ ਜਾਂ ਕੋਈ ਚਾਹ ਕੌਫੀ ਜੋ ਵੀ ਹੋਇਆ, ਹਨਾ ਜੀ?
ਹਾਂਜੀ,
ਠੀਕ ਹੈ। ਚਲੋ, ਆ ਪਿਆ ਭਾਈ ਹਾਥੀ। ਆਪਾਂ ਇੱਕ ਫੋਟੋ ਖਿਚਾਉਣੀ ਆ ਜਿਹੜੀ ਆਪਾਂ YouTube ਦੇ ਉੱਤੇ ਲਾਵਾਂਗੇ। ਠੀਕ ਹੈ ਜੀ, ਇੱਥੇ ਖਿਚਾ ਲਈਏ ਆਪਾਂ।
ਹਾਂਜੀ।
ਚਲੋ ਬਾਕੀ ਆਪਾਂ ਉੱਥੇ ਚਲੋ ਸਰਦਾਰ ਸਾਹਿਬ ਮੂਹਰੇ ਮੂਹਰੇ।
ਆਪਾਂ ਹੁਣ ਉੱਪਰ ਨੂੰ ਚੱਲਦੇ ਨੇ, ਆਫਿਸ ਲੈ ਕੇ ਚੱਲਦੇ ਨੇ ਜਿੱਥੇ ਡਾਇਰੈਕਟਰ ਬਹਿੰਦੇ ਨੇ ਆਪਣੇ। ਆਫਿਸ ਹੈਗਾ ਉੱਪਰ ਫਸਟ ਫਲੋਰ ਤੇ।
ਮੇਰੇ ਕੋਲੋਂ ਅਫਰੀਕਾ ਦੇ ਵਿੱਚ ਵਲੌਗਿੰਗ ਦਾ ਹੱਕ ਖੋਹ ਲਿਆ ਗਿਆ।
ਕਾਹਦਾ?
ਹਾਂ,
ਮੈਂ ਕਿਹਾ ਅਫਰੀਕਾ ਦੇ ਵਿੱਚ ਮੈਥੋਂ ਵਲੌਗਿੰਗ ਦਾ ਹੱਕ ਖੋਹ ਲਿਆ ਗਿਆ, ਕਹਿੰਦੇ ਵੀ ਅਸੀਂ ਬਣਾਵਾਂਗੇ, ਤੁਸੀਂ ਰੈਸਟ ਕਰੋ।
ਹੂੰ।
ਸਾਡਾ ਸਾਰਾ ਐਡਮਿਨਿਸਟ੍ਰੇਸ਼ਨ ਆਹ ਫਲੋਰ ਤੋਂ ਹੁੰਦਾ ਹੈ। ਸਾਰੇ ਆਫਿਸਿਸ ਇੱਥੇ ਨੇ। ਇੱਥੇ ਸਾਡੇ ਡਾਇਰੈਕਟਰ ਦਾ ਆਫਿਸ ਹੈ, ਮੈਨੇਜਿੰਗ ਡਾਇਰੈਕਟਰ।
ਬੈਠੋ ਸਰਦਾਰ ਸਾਹਿਬ ਕੁਰਸੀ ਤੇ।
ਹੁਣ।
ਲਓ ਜੀ, ਸ਼ਾਮ ਦਾ 5:30 ਵਜੇ ਦਾ ਟਾਈਮ ਹੋ ਗਿਆ ਤੇ ਇਸ ਟਾਈਮ ਅਸੀਂ ਪਹੁੰਚ ਗਏ ਹਾਂ ਜੀ ਫਿਊਜ਼ਨ, ਕੁਛ ਖਾਣ ਪੀਣ ਵਾਸਤੇ। ਐਂ ਗੱਲਬਾਤ ਆ ਬਾਈ ਜੀ, ਮਿਲੂਗਾ ਕੁਛ ਮੇਰੇ ਮਤਲਬ ਦਾ?
ਹਾਂਜੀ ਹਾਂਜੀ, ਤੇਰੇ ਮਤਲਬ ਸਾਰਾ ਫਿਕਰ ਨਾ ਕਰ।
ਅਗਲੇ ਪਾਸੇ ਇਹਨਾਂ ਦਾ ਮੈਨਿਊ ਲੱਗਿਆ ਹੋਇਆ ਤੇ ਮੈਨਿਊ ਦੇ ਉੱਤੇ ਤੁਸੀਂ ਲਿਖਿਆ ਪੜ੍ਹੋ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ। ਮਤਲਬ ਹੁਣ ਨੌਵਾਂ ਦੇਸ਼ ਆ, ਪਤਾ ਨਹੀਂ 10ਵਾਂ ਦੇਸ਼ ਆ ਮੇਰਾ ਇਹ ਅਫਰੀਕਾ ਦਾ, ਤੇ ਪਹਿਲਾ ਇੰਡੀਅਨ ਰੈਸਟੋਰੈਂਟ ਦੇਖਿਆ ਜਿੱਥੇ ਆਪਾਂ ਨੂੰ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਮਿਲ ਰਹੀ ਆ। ਬਾਕੀ ਕੀਨੀਆ ਦੇ ਵਿੱਚ ਰਹਿ ਰਹੇ ਆ ਤੇ ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਪੈ ਰਹੀ, ਬਾਹਰ ਰੈਸਟੋਰੈਂਟਾਂ ਦੇ ਵਿੱਚ ਖਾਣ ਪੀਣ ਦੀ ਲੋੜ ਨਹੀਂ ਪੈ ਰਹੀ, ਤਾਂ ਕਰਕੇ ਨਹੀਂ ਮੈਨੂੰ ਇਹ ਚੀਜ਼ ਦਾ ਪਤਾ ਲੱਗਿਆ। ਚਲੋ ਜੀ, ਇਹ ਇੰਡੀਅਨ ਰੈਸਟੋਰੈਂਟ ਆ ਬਾਈ ਜੀ,
ਫੁੱਲ ਵੈਜੀਟੇਰੀਅਨ।
ਫੁੱਲ ਵੈਜੀਟੇਰੀਅਨ ਆ ਇਹ। ਅੱਛਾ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ ਤੇ ਪੰਜਾਬੀਆਂ ਦੀ ਰੰਗ ਦੀ ਫੈਕਟਰੀ ਦੇਖੀ ਆ, ਜਿਹੜੀ ਕਿ ਕਿਹਾ ਜਾਂਦਾ ਵੀ ਇੱਥੇ ਆਪਣੇ ਈਸਟ ਅਫਰੀਕਾ ਦੇ ਵਿੱਚ ਇਕਲੌਤੇ ਪੰਜਾਬੀ ਨੇ ਜਿਨ੍ਹਾਂ ਦੀ ਰੰਗ ਦੀ ਫੈਕਟਰੀ ਆ। ਹੋਰ ਕਮਿਊਨਿਟੀ ਦੇ ਬੰਦਿਆਂ ਦੀਆਂ ਹੋ ਸਕਦੀਆਂ ਨੇ, ਪਰ ਪੰਜਾਬੀਆਂ ਦੀ, ਸਿੱਖਾਂ ਦੀ ਇੱਕੋ ਇੱਕ ਫੈਕਟਰੀ ਹੈ ਜੀ ਇਹ। ਤੇ ਹੁਣ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਨਵਾਂ ਕੰਟੈਂਟ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਥੋੜ੍ਹਾ ਜਿਹਾ ਸ਼ਹਿਰ ਚੋਂ ਬਾਹਰ ਨੂੰ ਕੂਚ ਕਰਾਂਗੇ। ਬਹੁਤ ਜ਼ਿਆਦਾ ਇੱਥੇ ਆਲਸ ਪੈ ਗਿਆ, ਕਿਉਂਕਿ ਅੱਗੇ ਜਦੋਂ ਆਪਾਂ ਘੁੰਮਦੇ ਹੁੰਦੇ ਸੀ, ਖਾਣ ਪੀਣ ਨੂੰ ਛੇਤੀ ਨਹੀਂ ਮਿਲਦਾ ਸੀ, ਤਾਂ ਸਰੀਰ ਬਹੁਤ ਐਕਟਿਵ ਰਹਿੰਦਾ ਸੀ। ਹੁਣ ਇੱਥੇ ਟਾਈਮ ਸਿਰ ਪ੍ਰਸ਼ਾਦੇ ਮਿਲ ਜਾਂਦੇ ਨੇ, ਟਾਈਮ ਸਿਰ ਚਾਹ ਮਿਲ ਜਾਂਦੀ ਆ ਤੇ ਟਾਈਮ ਸਿਰ ਕੋਈ ਨਾ ਕੋਈ ਸਾਨੂੰ ਪਿਆਰ ਕਰਨ ਵਾਲੀ ਸੰਗਤ ਲੈ ਜਾਂਦੀ ਆ, ਤਾਂ ਉਹਦੇ ਕਰਕੇ ਫਿਰ ਹੁਣ ਸਰੀਰ ਥੋੜ੍ਹਾ ਜਿਹਾ ਢਿੱਲਾ ਪੈ ਗਿਆ ਤੇ ਹੁਣ ਮਾੜਾ ਜਿਹਾ ਸਰੀਰ ਨੂੰ ਕਸ਼ਟ ਦੇ ਕੇ ਆਵਾਂਗੇ।
ਇੱਕ ਨਵੀਂ ਥਾਂ ਦੇ ਉੱਤੇ, ਨਾਰਥ ਈਸਟ ਵਾਲਾ, ਨਾਰਥ ਈਸਟ ਕਹੀ ਜਾਣਾ, ਨਾਰਥ ਕੀਨੀਆ ਵਾਲਾ ਪਾਸਾ ਦੇਖਣ ਜਾਵਾਂਗੇ, ਜਿਹੜਾ ਕਿ ਬਹੁਤ ਵੱਡਾ ਇੱਕ ਰੇਗਿਸਤਾਨ ਆ ਤੇ ਬਹੁਤ ਜ਼ਿਆਦਾ ਰਿਮੋਟ ਏਰੀਆ ਉਹ, ਠੀਕ ਆ। ਸਰੀਰ ਨੂੰ ਮਾੜਾ ਜਿਹਾ ਕਸ਼ਟ ਦਈਏ, ਦੁਬਾਰੇ ਫਿਰ ਐਕਟਿਵ ਹੋਊਗਾ, ਫਿਰ ਕਮ ਬੈਕ ਕਰਾਂਗੇ। ਤੇ ਹੋਰ ਵੀ ਇੱਥੇ ਬਹੁਤ ਚੀਜ਼ਾਂ ਦੇਖਣ ਵਾਲੀਆਂ ਨੇ, ਆਪਾਂ ਮੋਮਬਾਸਾ ਵਾਲੇ ਪਾਸੇ ਵੀ ਜਾਣਾ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।